ਸਾਡੇ ਵੀਡੀਓ ਦਾ ਕਿਸੇ ਧਾਰਮਿਕ ਜਾਂ ਕਿਸੇ ਇਨਸਾਨ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਅਸੀਂ ਮਨੋਰੰਜਨ ਵਾਸਤੇ ਵੀਡੀਓ ਬਣਾਉਣੇ ਆ ਤੇ ਲੋਕਾਂ ਨੂੰ ਹਸਾਉਣ ਵਾਸਤੇ। ਧੰਨਵਾਦ।
ਕਿਉਂ ਬਾਗੇ, ਕੀ ਕਰਨਾ ਅੱਜ ਕੱਲ੍ਹ ਫਿਰ?
ਉਹ ਕੁਝ ਨਹੀਂ ਕਰ ਰਿਹਾ ਯਾਰ, ਮੈਂ ਤਾਂ ਸਸੋ ਪੰਜ ਚ ਪਿਆ ਪਿਆ।
ਹੂੰ।
ਉੱਥੇ ਖਨੌਰੀ ਬਾਰਡਰ ਤੇ ਜਾਣ ਦੀ ਸਲਾਹ, ਆਪਣੇ ਮੂਹਰਲੇ ਆਗੂ ਇਹ ਮੋਢਾ ਨਹੀਂ ਲਾਉਂਦੇ ਨਾ ਆਪਾਂ ਨੂੰ ਕਹਿੰਦੇ ਨੇ।
ਜੀ ਜੀ ਤਾਂ ਮੇਰਾ ਵੀ ਬਥੇਰਾ ਕਰ ਰਿਹਾ ਜਾਣ ਨੂੰ, ਘਰੋਂ ਵੀ ਹਾਂ ਹੋ ਗਈ, ਸਾਰਾ ਕੁਝ ਹੋਇਆ ਪਿਆ ਹੈਗਾ।
ਹਾਂ ਹਾਂ,
ਚਲ ਐਂ ਕਰਦੇ ਆਪਾਂ ਗੁਰਜੀਤ ਦੀ ਸਲਾਹ ਲੈ ਲੈਂਦੇ ਹਾਂ, ਕਿ ਕੀ ਕਹਿੰਦਾ ਹੈ।
ਚੱਲੀਏ ਫਿਰ ਉਹਦੇ ਕੋਲੇ।
ਆ ਚੱਲ ਕੇ ਉਹਦੇ ਲਈ ਫਿਰ ਆਪਾਂ ਆ ਜਾ।
ਚੱਲ ਆ ਜਾ,
ਜੋ ਮਗਰੋਂ ਚੜਦਾ ਪਹਿਲਾਂ ਢਾਲ ਲੈਣਾ ਪੈਂਦਾ ਹੈਗਾ ਵੀ ਚਲੋ ਕਿਸਾਨੀ ਦੀ ਢਾਲ ਦੀ।
ਆ ਜਾਂਦੇ ਨੇ। ਹਾਂ, ਹੋਰ ਕਿਵੇਂ ਗੁਰਜੀਤ?
ਕੀ ਹਾਲ ਹੈ ਜੀ?
ਹੋਰ ਕਿਵੇਂ
ਹੋਰ ਵਧੀਆ?
ਵਧੀਆ ਵਧੀਆ।
ਕਿਵੇਂ ਕਰ ਰਹੇ ਹੋ ਓਏ?
ਕਬ ਦੇ ਫਿਰ ਰਹੇ ਆ ਯਾਰ?
ਉਰੇ ਬਹਿ ਜਾਓ ਤਾਂ।
ਉਰੇ ਆ ਜਾ ਯਾਰ। ਓਏ ਬਸ ਕੋਈ ਨਹੀਂ, ਬੈਠਿਆ ਸੀ ਤਾਂ ਕੰਮ ਆਇਆ ਤੇਰੇ ਲਵੇ।
ਦੱਸ।
ਉੱਥੇ ਬਾਰਡਰ ਤੇ ਜਾਣ ਦੀ ਸਲਾਹ ਕਰਦੇ ਆ ਖਨੌਰੀ।
ਸੱਚੀ ਹੋ?
ਹੋਰ ਆਪਣੇ ਆ ਮੂਹਰਲੇ ਆ ਪ੍ਰਧਾਨ ਯਾਰ ਆ ਬਾਟੋ ਹੀ ਨਹੀਂ ਦੇ ਰਹੇ, ਤੇਰੀ ਕੀ ਸਲਾਹ?
ਮੇਰੀ ਵੀ ਸਲਾਹ ਆ, ਬਾਗ ਚੱਲਦੇ ਆ ਯਾਰ।
ਉਹ ਤਾਂ ਇਹ ਸਲਾਹ ਕਰੀਏ ਵੀ ਹੁਣ ਕਣਕ ਨੂੰ ਪਾਣੀ ਲਾਉਣਾ, ਰੇਹ ਪੱਤ ਹੋ ਗਏ, ਸਪਰੇਹਾਂ ਪੈ ਹੋ ਗਈਆਂ, ਵੀ ਲਾਏ ਹੋਣੇ ਉੱਥੇ ਚਾਰ ਦਿਨ।
ਹੂੰ। ਉਹ ਯਾਰ ਫਰਜ਼ ਤਾਂ ਬਣਦਾ ਦੇਖ ਜਾਣ ਦਾ, ਆਪਾਂ ਨੂੰ ਜਾਣ ਦਾ।
ਹੂੰ। ਹਾਂ ਹਾਂ,
ਹੁਣ ਉਹ ਵੀ ਤਾਂ ਦੇਖ ਲਓ ਵੀ ਪਝੱਤਰ ਅੱਸੀ ਸਾਲ ਦਾ ਬਜ਼ੁਰਗ ਹੈ,
ਬਜ਼ੁਰਗ ਬੈਠਾ ਵਿਚਾਰਾ,
ਸਹੀ ਗੱਲ ਹੈ।
ਉਹਨੇ ਕਿਹੜਾ ਯਾਰ ਉੱਥੇ ਕੋਈ ਕੱਲੀ ਉਹਦੀ ਉਹ ਫਸਲ ਜਾ ਰਹੀ ਹੈ ਜਾਂ ਉਹਨੂੰ ਇਕੱਲੇ ਨੂੰ ਐਮ ਐਸ ਪੀ ਮਿਲੂਗੀ? ਸਾਰਿਆਂ ਵਾਸਤੇ ਹੀ ਬੈਠਾ ਉਹ।
ਸਾਰਿਆਂ ਵਾਸਤੇ ਬੈਠਾ, ਆਪਣੇ ਵਾਸਤੇ।
ਆਪਣੇ ਸਾਰਿਆਂ ਵਾਸਤੇ ਹੀ ਬੈਠਾ ਉਹ ਤਾਂ,
ਹੈਂ, ਉਹਦਾ ਵੀ ਤਾਂ ਪਰਿਵਾਰ ਹੈਗਾ।
ਬਿਲਕੁਲ ਬਿਲਕੁਲ, ਸਾਰਾ ਕੁਛ ਹੈ ਜੀ ਉਹਦਾ।
ਛੋਟਾ ਜਿਹਾ ਬੱਚਾ ਦੇਖ ਲੈ ਯਾਰ ਕਿੱਡਾ ਕਾ ਉਹਦਾ,
ਹਾਂ ਹਾਂ ਹਾਂ,
ਉਹ ਵੀ ਉੱਥੇ ਫਿਰਦਾ।
ਉਹ ਪੋਤਾ ਸਣੇ ਨੂੰਹ ਸਾਰਾ ਪਰਿਵਾਰ ਯਾਰ।
ਉਹ ਵੀ ਉੱਥੇ
ਉਹ ਕਿੱਡੇ ਕੁ ਯਾਰ ਬੁੜੇ ਦੇਖ ਲੈ ਵੀ ਕਿੰਨੇ ਨੇ ਉੱਥੇ ਇਕੱਠੇ ਹੋਏ ਵੇ।
ਬਿਲਕੁਲ ਬਿਲਕੁਲ ਜੀ। ਹਾਂ,
ਯਾਰ ਆਪਣਾ ਫਰਜ਼ ਤਾਂ ਬਣਦਾ ਜਾਣ ਦਾ।
ਸਹੀ ਗੱਲ ਹੈ। ਵੀ ਆਪਾਂ ਉੱਥੇ ਚੱਲਦੇ ਆਂ, ਵੀ ਨਾਲ ਚਾਚੇ ਨੂੰ ਪੁੱਛ ਲੈਂਦੇ ਆਂ।
ਨਹੀਂ ਨਹੀਂ, ਬਾਗ ਚੱਲਦੇ ਆ ਯਾਰ।
ਤੇਰੀ ਉਹ ਸਲਾਹ ਲੈਣ ਆਏ ਤੇ ਅਸੀਂ ਤਾਂ।
ਆਪਾਂ ਐਂ ਕਰਦੇ ਆ, ਆਪਾਂ ਆਪਣੇ ਪ੍ਰਧਾਨਾਂ ਨੂੰ ਨਾ ਪੁੱਛੀਏ ਯਾਰ, ਪ੍ਰਧਾਨ ਨੂੰ ਪੁੱਛ ਲੈਂਦੇ ਆ ਵੀ ਆਪਣੀ ਯੂਨੀਅਨ ਜਾਂ ਹੋਰ ਸਾਰੇ ਜਿਹੜੇ ਜਾਣੇ ਨੇ ਵੀ ਉਹ ਵੀ ਬਾਗ ਚੱਲਣ ਉੱਥੇ।
ਹਾਂ, ਫਰਜ਼ਾ ਪੁੱਛਣ ਦਾ, ਫਰਜ਼ਾ ਪੁੱਛਣ ਦਾ ਤਾਂ ਆਪਣਾ। ਬਿਲਕੁਲ ਬਿਲਕੁਲ। ਹਾਂ, ਤੇਰੀ ਸਲਾਹ ਹੀ ਲੈਣ ਆਏ ਤੇ ਅਸੀਂ।
ਵੀ ਜੇ ਤੁਸੀਂ ਪੱਕਾ ਨਹੀਂ ਜਾਣਾ ਹੈਗਾ ਉੱਥੇ, ਹਾਂ ਦਾ ਨਾਰਾ ਹੀ ਸਹੀ ਯਾਰ, ਇੱਕ ਦਿਨ ਦੋ ਦਿਨ ਜਿੰਨੇ ਵੀ ਆਪਾਂ ਨੇ ਲਾਉਣੇ ਨੇ, ਇੱਕ ਦਿਨ ਲੱਗ ਜਾਣ, ਦੋ ਦਿਨ ਲੱਗ ਜਾਣ।
ਹਾਂ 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 ਹਾਂ
ਹੈਂ ਉਹ ਜੀ, ਹੋਰ ਕਿਵੇਂ?
ਕੀ ਹਾਲ ਹੈ? ਹੋਰ ਠੀਕ ਠਾਕ ਜੀ?
ਕਿਵੇਂ?
ਫਿਰ ਖਨੌਰੀ ਚੱਲਣਾ ਆਪਾਂ ਨੇ, ਕਾਹ ਸਲਾਹ ਬਣਾਈ ਹੈ ਉਹੀ ਲੈ।
ਉਹੀ ਕਰ ਰਹੇ ਆ ਯਾਰ ਸਲਾਹ।
ਹੋਰ ਮੈਂ ਤਾਂ ਅੱਜ ਸੁਣਿਆ ਜਦ ਮਹਾ ਵੀ ਜਾਣਾ ਡੱਲੇਵਾਲ ਦੀ ਸਾਹਿਬ ਦੀ, ਉਹ ਤੇ ਮਦਦ ਤੇ ਆਪਾਂ ਨੇ ਆਪਾਂ ਨੇ ਕੋਈ ਗਰੁੱਪਾਂ ਗਰਾਪਾਂ ਤੋਂ ਉਹ ਨਹੀਂ ਕਰਨਾ, ਆਪਾਂ ਟਰਾਲੀ ਜੋੜੋ ਚੱਲੀਏ ਫਿਰ।
ਹੂੰ। ਉਹ ਯਾਰ ਉਹੀ ਗੱਲ ਕਰ ਰਹੇ ਆ ਵੀ ਆਪਾਂ ਸਾਰੇ ਜਣੇ ਇਕੱਠੇ ਹੋਵੋ। ਇਹ ਨਹੀਂ ਪ੍ਰਧਾਨ ਪ੍ਰਧੂਨ ਚ ਯਾਰ ਇਕੱਠੇ ਹੋ ਰਹੇ ਨਾ ਹੋਣ ਦੋ, ਆਪਾਂ ਤਾਂ ਆਪਣੀ ਜ਼ਮੀਰ ਵਾਸਤੇ ਤਾਂ ਜਾ ਸਕਦੇ ਹਾਂ।
ਨਾ ਜੀ ਨਾ, ਆਪਾਂ ਨੇ ਕੋਈ ਪਾਰਟੀ ਨਹੀਂ ਦੇਖਣੀ ਵੀ ਕਿਹੜੇ ਗਰੁੱਪ ਦੇ ਆਪਾਂ।
ਹਾਂ ਹਾਂ,
ਆਪਾਂ ਕਿਸਾਨ ਆ, ਆਪਾਂ ਜਾ
ਹਾਂ, ਆਪਾਂ
ਬਿਲਕੁਲ ਬਿਲਕੁਲ।
ਸਕਦੇ ਹਾਂ।
ਕਿਸਾਨ ਆ ਜੀ।
ਆਪਾਂ ਯਾਰ ਇੱਕ ਦਿਨ ਵਗ ਜਾਓ, ਦੋ ਦਿਨ ਵਗ ਜਾਓ, ਇਹ ਆਪਦੇ ਇਹ ਆਪਦੇ ਸਮਝੌਤੇ ਨੇ ਜਦੋਂ ਕਰੀ ਜਾਣਗੇ ਯਾਰ।
ਹਾਂ ਹਾਂ, ਹਾਜ਼ਰੀ ਤਾਂ ਹਾਜ਼ਰੀ ਤਾਂ ਲਾਈਏ ਜੀ ਆਪਾਂ।
ਹਾਂ, ਠੰਡ ਦੇਖ ਲੈ ਹੁਣ ਕਿੰਨੀ ਆ, ਸਾਰੇ ਉੱਥੇ ਲੋਕ ਬੈਠੇ ਨੇ ਯਾਰ।
ਰੇਹ ਪਿਆ ਹੋਇਆ, ਸਪਰੇਅ ਹੋਈ ਹੋਈ ਹੈ।
ਹੈਂ,
ਰੇਹ ਪਿਆ ਹੋਇਆ, ਸਪਰੇਅ ਹੋਈ ਹੋਈ ਹੈ।
ਹਾਂ,
ਹੁਣ ਇਹ ਦੇਖੋ ਆਪਾਂ ਵੀ ਕਦ ਦਾ ਬਣਾਈਏ ਪ੍ਰੋਗਰਾਮ।
ਬਿਲਕੁਲ, ਅਸੀਂ ਤਾਂ ਤੇਰੀ ਸਲਾਹ ਲੈਣੇ ਆਏ ਤੇ।
ਨਾ ਮੈਂ ਵੀ ਵਗ ਚੱਲੂੰਗਾ।
ਪਰ ਤੇਰੀ ਗੱਲ ਸਿਆਣੀ ਹੈਗੀ,
ਬਸ ਠੀਕ ਆ।
ਹੈਂ,
ਆਪਾਂ ਪ੍ਰਧਾਨ ਦੀ ਸਲਾਹ ਲੈ ਲੈਂਦੇ ਹਾਂ ਚੱਲ ਕੇ।
ਉਹ ਫਿਰ ਬਾਅਦ ਦੇ ਵਿੱਚ ਬਾਈ ਪਤਾ ਇਹ ਕਹਿੰਦੇ ਨੇ ਸਾਨੂੰ ਕਿਹੜਾ ਦੱਸਿਆ ਤੀ ਜਾਂ ਪਤਾ ਤੀ ਵੀ ਆਪ ਮਾਰ ਤੁਸੀਂ ਚੱਲ ਪਏ, ਪ੍ਰਧਾਨ ਅਸੀਂ ਬਣਾਏ ਪਿਆ, ਫਿਰ ਇਹ ਵੀ ਹੋ ਜਾਂਦਾ ਨਾ।
ਹਾਂ, ਵੀ ਆਗੂ ਹੋ ਕੇ ਤੁਰ ਪਿਆ ਆਪੇ ਆਪ ਮਾਰੇ। ਹਾਂ, ਸਹੀ ਗੱਲ ਹੈ ਜੀ। ਹੂੰ ਹੂੰ
ਹੁਣ ਇਹਨਾਂ ਦੇ ਉੱਥੇ ਸਮਝੌਤੇ ਨਾ ਹੁਣ ਉਹ ਵਿਚਾਰਾ ਸਰੀਰ ਛੱਡ ਜੇ, ਫਿਰ ਉਦੋਂ ਬਾਅਦ ਕੀ ਜਾਣਦਾ ਉੱਥੇ ਯਾਰ?
ਉਹ ਤਾਂ ਫਿਰ ਤਾਂ ਕੋਈ ਫਾਇਦਾ ਨਹੀਂ ਜੀ, ਫਿਰ ਕੀ
ਹੈਂ,
ਨਾਲੇ ਚਾਲੀ
ਫਾਇਦਾ।
ਫੇਰ ਉੱਥੇ ਕੀ ਫਾਇਦਾ ਜਾਣ ਦਾ
ਇਕਤਾਲੀ ਦਿਨ ਹੋ ਗਏ ਜੀ ਅੱਜ।
ਹੂੰ, ਸਹੀ ਗੱਲ ਆ।
ਜੇ ਜਿਉਂਦੇ ਜੀ ਨਹੀਂ ਉੱਥੇ ਬੰਦਾ ਜਾ ਕੇ ਖੜ ਸਕਿਆ ਯਾਰ, ਫਿਰ ਉਦੋਂ ਬਾਅਦ ਦਾ ਕੀ ਫਾਇਦਾ?
ਹਾਂ, ਜਾਈਏ ਨਾ ਜਾਈਏ ਉਦੋਂ ਬਾਅਦ ਉਦੋਂ ਬਾਅਦ ਤਾਂ ਕੋਈ ਫਾਇਦਾ।
ਨਾ ਜਾਈਏ ਨਾ ਜਾਈਏ, ਆਪਾਂ ਤਾਂ ਕਹਿੰਦੇ ਆ ਵੀ ਉਹਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ, ਉਹਦੀ
ਉਹ ਤੋਂ ਬਾਅਦ ਤਾਂ ਫਾਇਦਾ ਵੀ ਨਹੀਂ ਕੋਈ ਜਾਣ ਦਾ।
ਹਾਂ, ਲੰਬੀ ਸੌ ਸਾਲ ਦੀ ਉਮਰ ਹੋਵੇ,
ਉਮਰ ਲੰਮੀ ਹੋਵੇ। ਉਧਰੋਂ ਮੋਦੀ ਉਹ ਮੰਨ ਜੇ, ਉਹਨੂੰ ਮਰਨ ਦੀ ਕੀ ਲੋੜ ਪਵੇ?
ਮਰਨ ਦੀ ਲੋੜ ਵੀ ਨਾ ਪਵੇ।
ਹੈਂ, ਉਹਦਾ ਕਿਹੜਾ ਜੀ ਕਰਦਾ ਸੀ ਮੈਂ ਭੁੱਖ ਹੜਤਾਲ ਤੇ ਬੈਠਾ।
ਸਹੀ ਗੱਲ ਆ। ਭੁੱਖ ਹੜਤਾਲ ਤੇ ਬੈਠਾ, ਆਪਣੇ ਵਾਸਤੇ ਬੈਠਾ, ਸਾਰੇ
ਬੈਠਾ ਤਾਂ ਉਹ ਆਪਣੇ ਵਾਸਤੇ ਹੀ ਹੈ, ਆਪਣਾ ਫਰਜ਼ ਬਣਦਾ ਜਾਣ ਦਾ।
ਕਿੰਨਾ ਸੋਹਣਾ ਸਰੀਰ।
ਪੰਜਾਬ ਵਾਸਤੇ ਬੈਠਾ।
ਹਾਂ
ਜੇ ਯਾਰ ਮੇਰੀ ਗੱਲ ਸੁਣ, ਕਾਲੇ ਕਾਨੂੰਨ ਇਹ ਪਹਿਲਾਂ ਹੀ ਉੱਥੇ ਬੈਠ ਕੇ ਰੱਦ ਕਰਾਏ ਪਏ ਹੁੰਦੇ ਇਹਨਾਂ ਦੇ, ਉਦੋਂ ਉੱਥੇ ਮਹੀਨਾ ਦੋ ਮਹੀਨੇ ਚਾਹੇ ਹੋ।
ਹੂੰ ਹਾਂ
ਇਹ ਆਪਾਂ ਨੂੰ ਹੰਬਲਾ ਤਾਂ ਦੇਖ ਮਾਰਨਾ ਹੀ ਪਊਗਾ, ਜਿਵੇਂ ਮਰਜ਼ੀ ਕਰ ਲਓ।
ਹਾਂ, ਸਹੀ ਗੱਲ ਆ।
ਨਹੀਂ ਨਹੀਂ ਕਰਾਂਗੇ ਤਾਂ ਵੀ ਮਰਾਂਗੇ, ਕਰਦੇ ਹਾਂ ਤਾਂ ਵੀ ਮਰਦੇ ਹਾਂ, ਐਕਣਾ ਮਰਜ਼ੀ ਹੈ ਤਾਂ ਠੀਕ ਹੈ।
ਤੇਰਾ ਮਨ ਕੀ ਕਹਿੰਦਾ ਵੀ ਹੁਣ ਆਪਾਂ ਕੀ ਕਰੀਏ?
ਆਪਾਂ ਇੱਕ ਵਾਰ ਪ੍ਰਧਾਨ ਲਵੇ ਚੱਲਦੇ ਹਾਂ।
ਚੱਲੀਏ,
ਹਾਂ
ਚਲੋ ਜੀ, ਠੀਕ ਹੈ, ਚਲੋ
ਚਲੋ ਆ ਜਾਓ।
ਚਲੋ ਚੱਲੀਏ, ਆ ਜਾਓ।
ਫਿਰ ਪ੍ਰਧਾਨ ਨੂੰ ਮਿਲੋ,
ਹਾਂ, ਉਹਨੂੰ ਆਪਾਂ ਮਿਲ ਕੇ ਉੱਥੇ ਫਿਰ ਉੱਥੇ ਉਹ ਕਰਦੇ ਹਾਂ,
ਹਾਂ, ਮੈਂ ਤਾਂ ਆਪ ਆਈ।
ਆਪਾਂ ਚੱਲ ਕੇ ਉਹਦੇ ਨਾਲ ਕਰਦੇ ਹਾਂ ਗੱਲਬਾਤ, ਕੁਛ ਤਾਂ
ਹਾਂ,
ਪ੍ਰਧਾਨ ਨੂੰ ਠਾ ਲਓ।
ਰਾਏ ਮਸ਼ਵਰਾ ਦਊ ਏ।
ਬਸ, ਹਾਂ ਹਾਂ,
ਹਾਂ,
ਕੱਲ ਨੂੰ ਕੱਲ ਨੂੰ ਆਪਣੇ ਤੇ ਨਹੀਂ ਆਊਗੀ।
ਬਿਲਕੁਲ ਬਿਲਕੁਲ, ਸਹੀ ਗੱਲ
ਬਸ ਐਂ ਤਾਂ
ਸੁਣਾ ਨਹੀਂ ਕੱਲੂ ਆਪਣੇ ਤੇ।
ਆ,
ਹੈਂ,
ਨਹੀਂ ਕਹਿਣਗੇ, ਐਂ ਤਾਂ ਨਹੀਂ ਕਹਿਣਗੇ ਵੀ ਸਾਨੂੰ ਪੁੱਛਿਆ ਨਹੀਂ ਹੈਗਾ।
ਸਹੀ ਗੱਲ ਆ, ਹਾਂ
ਸਾਨੂੰ ਪੁੱਛਿਆ ਨਹੀਂ, ਸਾਨੂੰ ਦੱਸਿਆ ਨਹੀਂ ਹੈਗਾ।
ਹਾਂ,
ਹਾਂ ਹਾਂ
ਹੈਂ, ਠੀਕ ਹੈ।
ਬਸ ਕਿਸੇ ਰਾਹ ਪੈ ਜੂ ਗੱਲ।
ਆਪਣੇ ਤਾਂ ਆਪਾਂ ਰੇੜੂਏ ਚ ਬੁਲਾ ਲੈਣਾ, ਰੇੜੂਏ ਚ ਬੁਲਾ ਲੈਣਾ।
ਹੈਂ, ਰੇਡੀਓ 'ਚ ਵੀ ਬੁਲਾ ਦਾਂਗੇ, ਉਹਦੇ 'ਚ ਵੀ ਬੁਲਾਉਣ ਦਾ ਕੋਈ ਹਰਜ ਨਹੀਂ ਹੈਗਾ।
ਹਾਂ,
ਲੈ ਦੇਖੋ ਪ੍ਰਧਾਨ ਉੱਪਰ ਹੈਗਾ ਘਰੇ।
ਹਾਂ ਹਾਂ, ਮਾਰਦੇ ਆਂਖ।
ਪ੍ਰਧਾਨ ਜੀ
ਹੈਗੇ ਪ੍ਰਧਾਨ ਜੀ ਘਰੇ?
ਆ ਜਾਓ, ਆ ਜਾਓ ਅੰਦਰ ਆ।
ਠੀਕ।
ਪ੍ਰਧਾਨ ਜੀ ਉਹ ਪਿਆ, ਆ ਜਾਓ ਓਏ, ਉਧਰ ਪਿਆ ਪ੍ਰਧਾਨ।
ਪ੍ਰਧਾਨ ਕਰੀਆ।
ਹੋਰ ਕਿਵੇਂ ਹੋ?
ਠੀਕ ਹੈ ਜੀ, ਠੀਕ ਆ, ਵਧੀਆ। ਮੰਜਾ ਢਾ ਲਓ।
ਕਿਵੇਂ ਇਕੱਠੇ ਜੋ ਹੋਏ ਪਏ ਹੋ?
ਬਸ ਜੀ ਬਸ, ਹੁਣ ਕੀ ਕਰੀਏ ਜੀ। ਆ ਮੰਜਾ ਢਾ ਲਓ ਪਹਿਲਾਂ, ਕੋਈ ਗੱਲ ਨਹੀਂ।
ਅੱਛਾ ਚੱਲ ਯਾਰ,
ਦਵਾਈ ਦੂਈ ਲੈਤੀ ਹੈ ਪ੍ਰਧਾਨ ਜੀ?
ਦਵਾਈ ਤਾਂ ਲੈ ਲਈ ਦੀ ਜੀ। ਹੁਣ ਕੀ ਕਰੀਏ, ਮਾਰ ਲਏ ਮਾੜੀ ਸੰਗਤ ਨੇ।
ਆ ਜਾਓ, ਬਹਿ ਜਾਓ। ਹੋਰ ਸੁਣਾਓ ਪ੍ਰਧਾਨ ਜੀ?
ਐਨ ਵਧੀਆ ਜੀ, ਵਧੀਆ, ਬਹੁਤ ਚੰਗੀ ਗੱਲ ਹੈ। ਤੁਸੀਂ ਦੱਸੋ ਕਿਵੇਂ ਆਉਣੇ ਹੋਏ?
ਉਹ ਅਸੀਂ ਤਾਂ ਬਈ ਉੱਥੇ ਜਾਣ ਵਾਸਤੇ ਆਏ ਆ ਧਰਨੇ ਤੇ, ਖਨੌਰੀ ਜਾਂ ਸ਼ੰਭੂ ਬਾਗ ਚਲੋ ਚਾਹੇ ਖਨੌਰੀ ਬਾਗ ਚਲੋ।
ਅੱਛਾ ਜੀ, ਅੱਛਾ ਜੀ,
ਤੁਹਾਡਾ ਰਾਏ ਵਿਚਾਰ ਲੈਣ ਆਇਆ, ਸਾਰੀ ਸੰਗਤ ਕਹਿ ਰਹੀ ਆ ਵੀ ਆਪਾਂ ਚੱਲੀਏ ਉੱਥੇ।
ਠੀਕ ਹੈ ਜੀ, ਠੀਕ ਹੈ।
ਤੁਸੀਂ ਕਾਹਤੋਂ ਨਹੀਂ ਜਾ ਰਹੇ ਹੈਗੇ ਉੱਥੇ?
ਅਸੀਂ ਸਾਨੂੰ ਕੋਈ ਸੱਦਾ ਨਹੀਂ ਦਿੱਤਾ ਜੀ ਕੋਈ।
ਅੱਛਾ
ਹਾਂ ਜੀ ਹਾਂ, ਨਾ ਕੋਈ ਸਾਡਾ ਫੋਨ ਚੱਕਦਾ।
ਅੱਛਾ,
ਹੂੰ ਜੇ ਸਾਨੂੰ ਸੱਦਾ ਦੇਵੇ ਤਾਂ ਅਸੀਂ ਜਾਈਏ।
ਨਹੀਂ, ਇੱਕ ਗੱਲ ਹੈ ਪ੍ਰਧਾਨ ਜੀ, ਸੱਦਾ ਦੇਣ ਨੂੰ ਕਿਹੜਾ ਉੱਥੇ ਹੁਣ ਡੱਲੇ ਵਾਲੇ ਦੇ ਮੁੰਡੇ ਦਾ ਵਿਆਹ ਰੱਖਿਆ ਪਿਆ ਵੀ ਜਿਹੜਾ ਤੁਹਾਨੂੰ ਸੱਦਾ ਉਹਨਾਂ ਨੇ ਲਹਿਦਾ ਦੇਣਾ ਸੀ?
ਹਾਂ, ਉਹ ਤਾਂ ਤੁਹਾਡੀ ਗੱਲ ਠੀਕ ਹੈ ਜੀ, ਉਹ ਤਾਂ ਗੱਲ।
ਉਹ ਵੀ ਤਾਂ ਹੁਣ ਆਪਣੇ ਸੰਗਤਾਂ ਦੇ ਵਾਸਤੇ ਹੀ ਉੱਥੇ ਉੱਥੇ ਬੈਠੇ ਨਾ,
ਹਾਂ ਜੀ, ਹਾਂ ਹਾਂ।
ਆਪਣੀ ਐਮ ਐਸ ਪੀ ਵਾਸਤੇ ਕਾਨੂੰਨੀ ਗਾਰੰਟੀ ਜਿਹੜੀ ਤੁਸੀਂ ਉੱਥੇ ਅਧੂਰੀ ਛੱਡ ਕੇ ਆਏ ਤੇ ਜੇ ਜਦੋਂ ਹੀ ਉੱਥੇ ਚਾਰ ਦਿਨ ਵੱਧ ਬਹਿ ਜਾਂਦੇ, ਉਹਨਾਂ ਨੂੰ ਕੀ ਲੋੜ ਸੀ ਹੁਣ ਮਰਨ ਵਰਤ ਤੇ ਬੈਠਣ ਦੀ?
ਹਾਂ ਜੀ, ਹਾਂ।
ਤੁਸੀਂ ਕਾਹਤੋਂ ਉੱਠੇ ਵੀ ਜਦੋਂ ਹੁਣ ਤੁਸੀਂ ਉੱਥੇ ਜਾ ਨਹੀਂ ਰਹੇ?
ਨਹੀਂ ਜੀ, ਅਸੀਂ ਕੀ ਕਰੀਏ ਹੁਣ, ਸਾਤੋਂ ਬਿਨਾਂ ਪੁੱਛੇ ਵਗ ਗਏ, ਅਸੀਂ ਕੀ ਕਰੀਏ ਹੁਣ?
ਤੁਸੀਂ ਤਾਂ ਯਾਰ ਤੁਸੀਂ ਤਾਂ ਵਗ ਜਾਂਦੇ, ਬਾਕੀ ਇਕੱਠੇ ਹੋ ਕੇ ਵਗ ਜਾਂਦੇ, ਉੱਥੇ ਮਿਲਣ ਵੀ ਨਹੀਂ ਜਾ ਸਕਦੇ ਤੇ ਤੁਸੀਂ।
ਮਿਲਣ ਬਸ ਆਹੀ ਜਿਹੜੇ ਸਾਡੇ ਜਥੇਬੰਦੀਆਂ ਨੇ, ਇਹ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ।
ਹਾਂ, ਤੁਸੀਂ ਮੀਟਿੰਗਾਂ ਤਾਂ ਕਰੀ ਨੇ ਹੁਣ।
ਮੀਟਿੰਗਾਂ ਤਾਂ ਕਰੀਆਂ ਨੇ, ਉਹੀ ਤੁਹਾਨੂੰ ਦੱਸਦੇ ਵੀ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਉਹ ਜਾਣ ਦਾ ਤਾਂ ਆਪਾਂ ਤਾਂ ਅਸੀਂ ਤਾਂ ਕਹਿੰਦੇ ਵੀ ਸਾਡਾ ਜਾਣ ਦਾ ਫਰਜ਼ ਬਣਦਾ।
ਹਾਂ, ਫਿਰ ਜਾਂਦੇ ਕਾਹਤੋਂ ਨਹੀਂ?
ਜਾਂਦੇ ਬਸ ਇੱਕ ਦਫਾੜ ਨੇ ਇਹ ਸਾਰੇ।
ਫਿਰ ਇਕੱਠੇ ਹੋਵਾਂਗੇ ਤਾਂ ਹੀ ਆਪਾਂ ਇਹ ਗਾਰੰਟੀ ਕਾਨੂੰਨ ਨੇ ਜਿਹੜੇ ਦਿੱਤੇ ਵੇ ਉਹਦੇ ਤਾਂ ਹੀ ਉਹਨਾਂ ਨੂੰ ਆਪਾਂ ਉਹ ਕਰਾਵਾਂਗੇ ਸਹੀ, ਫੇਰ ਇਹ ਆਪਣੇ ਹੱਕ 'ਚ ਹੋਣਗੇ।
ਰੱਦ ਹੋਣਗੇ ਜੀ ਉਹ ਕਾਲੇ ਕਾਨੂੰਨ।
ਹਾਂ ਹਾਂ, ਉਹ ਤਾਂ ਠੀਕ ਹੈ ਜੀ, ਤੁਹਾਡੀ ਗੱਲ ਮੰਨਦੇ ਹਾਂ।
ਹੁਣ ਤੁਸੀਂ ਪ੍ਰਧਾਨ ਜੀ ਜਾ ਕਾਹਤੋਂ ਨਹੀਂ ਰਹੇ? ਇਹੋ ਜਿਹਾ ਤੁਹਾਡਾ ਕੀ ਫਸਿਆ ਪਿਆ ਹੈ?
ਅਸੀਂ ਜਾ ਤਾਂ ਜੀ ਰਹੇ ਹਾਂ ਜੀ, ਸਾਡੀ ਮੀਟਿੰਗਾਂ ਦਾ ਦੌਰ ਚੱਲ ਰਿਹਾ ਅਤੇ ਸਾਡੀ ਮੀਟਿੰਗਾਂ ਦਾ ਦੌਰ ਚੱਲ ਰਿਹਾ ਜੀ।
ਹਾਂ, ਅੱਛਾ,
ਅਤੇ ਅਸੀਂ ਨੇ ਮਹਾਂ ਪੰਚਾਇਤ ਕਰੀ ਇੱਥੇ
ਢਾਣੇ।
ਟੋਹਾਣੇ, ਹਾਂ ਟੋਹਾਣੇ ਕਰੀ ਮਹਾਂ ਪੰਚਾਇਤ।
ਹਾਂ
ਉਦੋਂ ਬਾਅਦ 'ਚ ਅਸੀਂ ਮੀਟਿੰਗਾਂ ਦਾ ਦੌਰ ਫੇਰ ਚੱਲ ਰਿਹਾ ਜੀ ਸਾਡਾ, ਅਤੇ ਅਸੀਂ ਪਟਿਆਲੇ ਕਰੀ, ਲੁਧਿਆਣੇ ਕਰੀ, ਮੋਹਾਲੀ ਕਰੀ ਅਤੇ ਪਟਿਆਲੇ ਕਰੀ।
ਹਾਂ, ਹੂੰ, ਹਾਂ। ਕੱਲੀਆਂ ਪ੍ਰਧਾਨ ਜੀ ਮੀਟਿੰਗਾਂ ਨਾਲੇ ਕੀ ਮਿਲ ਰਿਹਾ ਹੈ?
ਮੀਟਿੰਗਾਂ ਨਾਲ ਜੀ ਹੁਣ ਕੀ ਕਰੀਏ ਜੀ?
ਨਿਕਲ ਰਿਹਾ ਕੁਛ ਮੀਟਿੰਗਾਂ ਚੋਂ?
ਨਿਕਲ ਤਾਂ ਕੀ ਰਿਹਾ ਜੀ,
ਇੱਕ ਜਾਣੇ ਨੂੰ ਤਾਂ ਮੁੜਨਾ ਹੀ ਪਊਗਾ। ਉਹ ਕਿਹੜਾ ਉਹ ਕਿਹੜਾ ਉੱਥੇ ਕੱਲਿਆਂ ਦਾ ਕੁਛ ਕੱਲੇ ਕੱਲਿਆਂ ਦੇ ਦੁੱਬ ਟੰਗੀ ਜਾਊਗੀ ਜੇ ਤੁਸੀਂ ਨਾਲ ਲੱਗ ਜਾਓਗੇ ਉੱਥੇ।
ਉਹ ਤਾਂ ਗੱਲ ਤੁਹਾਡੀ ਠੀਕ ਹੈ ਜੀ, ਫਿਰ ਅਸੀਂ ਮੰਨਦੇ ਹਾਂ ਇਹ ਗੱਲ। ਜਦ ਹੁਣ ਕਹਿੰਦਾ ਵੀ ਉਹ ਪਹਿਲਾਂ ਕਾਹਤੋਂ ਗਏ, ਵੀ ਸਾਰਿਆਂ ਨੂੰ ਕਿਉਂ ਨਹੀਂ ਪੁੱਛਿਆ? ਪੁੱਛਿਆ ਉਹਨਾਂ ਨੇ ਸਾਰਿਆਂ ਨੂੰ ਹੈ।
ਫਿਰ ਹੁਣ ਤਾਂ ਯਾਰ ਕਹਿ ਰਹੇ ਨੇ, ਹੁਣ ਤਾਂ ਬੁਲਾ ਰਹੇ ਨੇ ਤੁਹਾਨੂੰ, ਚਿੱਠੀ ਵੀ ਪਾਈ ਹੈ।
ਚਿ ਹਾਂ, ਚਿੱਠੀ ਪਾਈ ਹੈ ਜੀ ਸਾਨੂੰ, ਚਿੱਠੀ ਪਾਈ ਹੈ, ਸਾਰਾ ਕੁਝ ਕਰਿਆ ਉਹਨਾਂ ਨੇ, ਪੰਧੇਰ ਸਾਹਿਬ ਨੇ ਪਾਈ ਹੈ, ਡੱਲੇਵਾਲ ਸਾਹਿਬ ਨੇ ਪਾਈ ਹੈ।
ਹਾਂ, ਹੁਣ ਤਾਂ ਇਕੱਠੇ ਹੋਵੋ ਫਿਰ। ਹੁਣ ਤਾਂ
ਹੁਣ ਇਕੱਠੇ ਤਾਂ ਹੁਣ ਹੁਣ ਮੈਂ ਤਾਂ ਜੀ ਕੰਮ।
ਤੁਸੀਂ ਤਾਂ ਇੱਥੇ ਮੇਰੀ ਗੱਲ ਸੁਣੋ ਇੱਕ, ਤੁਹਾਨੂੰ ਬੇਨਤੀ ਹੈ, ਉਰੇ ਤਾਂ ਆਪਣੇ ਪੰਜਾਬ ਦੀ ਨੁਕਸਾਨ ਹੈ।
ਹਾਂ ਜੀ,
ਕਦੇ ਆਹ ਟੂਲ ਪਲਾਜ਼ਾ ਰੋਕ ਲਿਆ, ਕਦੇ ਰੋਡ ਰੋਕ ਲਿਆ।
ਹਾਂ ਜੀ, ਹਾਂ।
ਉਰੇ ਰੋਕਣ ਨਾਲ ਕੀ ਹੋਣਾ? ਉਰੇ ਆਪਣੀ ਉਹ ਪਬਲਿਕ ਪਰੇਸ਼ਾਨ ਹੁੰਦੀ, ਆਪਾਂ ਰੋਕੋ ਜਾ ਕੇ ਦਿੱਲੀ ਨੂੰ।
ਉਰੇ ਦੇਖੋ ਜੀ, ਪਹਿਲਾਂ ਆਪਾਂ ਨੇ ਪਹਿਲਾਂ ਕਿੰਨਾ ਟਾਈਮ ਲਾਤਾ ਉੱਥੇ, ਸਾਰੇ ਟੂਲ ਟੈਕਸ ਰੋਕੇ, ਕੋਈ ਵੀ ਉਰੇ ਕਸਰ ਨਹੀਂ ਛੱਡੀ।
ਹਾਂ
ਜਦੋਂ ਆਪਣੇ ਸਾਰੀ ਦੁਨੀਆ ਇੱਕ ਹੋ ਗਈ, ਹੁਣ ਇੱਕ ਹੋ ਕੇ ਆਪਾਂ ਉੱਥੇ ਇੰਨੀ ਸਹਿਮਤੀ ਨਾਲ ਕਿੰਨਾ ਟਾਈਮ ਲਾ ਕੇ ਆਏ, ਸਾਲ ਡੇਢ ਸਾਲ ਲਾ ਕੇ।
ਹਾਂ, ਜੇ ਉਹ ਆਪਾਂ ਇਕੱਠੇ ਤੇ ਤਾਂ ਹੀ ਲਾਇਆ।
ਹਾਂ ਹਾਂ, ਤਾਂ ਹੀ ਲਾਇਆ। ਤਾਂ ਕਰਕੇ ਪਤਾ ਕੀ ਗੱਲ ਹੈ ਜੀ, ਹੁਣ ਇਹ ਇਹ ਤਾਂ ਦਫਾੜ ਜੇ ਹੋ ਰਹੇ ਨੇ, ਪਤਾ ਨਹੀਂ ਕੀ ਗੱਲ ਹੈ।
ਫਿਰ ਉਹ ਅਸੀਂ ਉਹੀ ਬੇਨਤੀ ਕਰ ਰਹੇ ਹਾਂ ਵੀ ਤੁਸੀਂ ਇਕੱਠੇ ਹੋਵੋ, ਸਾਰੇ ਚੱਲੋ, ਸਾਰੀ ਦੁਨੀਆ ਤੁਹਾਡੇ ਨਾਲ ਜਾਣ। ਇੱਕ ਪ੍ਰਧਾਨ ਜੀ ਹੋਰ ਦੱਸੋ ਤੁਸੀਂ, ਜ਼ਿਆਦਾ ਆਪਣੇ ਉੱਥੇ ਹਲੇ ਕਾਨੂੰਨਾਂ ਦੀ ਉਹਨਾਂ ਨੇ ਇੱਕ ਗਾਰੰਟੀ ਦਿੱਤੀ ਤੀ ਆਪਾਂ ਨੂੰ, ਲਿਖਤੀ ਰੂਪ 'ਚ ਤਾਂ ਨਹੀਂ ਦਿੱਤਾ ਤੀ?
ਹਾਂਜੀ ਹਾਂਜੀ। ਅੱਛਾ ਜੀ। ਲਿਖਤੀ ਰੂਪ 'ਚ ਨਾ ਜੀ, ਲਿਖਤੀ ਰੂਪ 'ਚ ਕਾਹਨੂੰ ਦਿੱਤਾ।
ਐਮ ਐਸ ਪੀ ਆਪਾਂ ਨੂੰ ਲਿਖਤੀ ਰੂਪ 'ਚ ਤਾਂ ਨਹੀਂ ਦਿੱਤੀ ਵੀ ਆਹ ਤੁਹਾਡੇ ਹਾਂ ਸਦਾ ਲਈ ਉਹ ਰੱਦ ਹੋ ਗਏ?
ਹਾਂਜੀ ਹਾਂਜੀ।
ਜੇ ਜਦੋਂ ਡੱਲੇਵਾਲ ਸਾਹਿਬ ਉੱਥੇ ਕਹਿ ਰਹੇ ਤੇ ਵੀ ਆਪਾਂ ਮਹੀਨਾ ਜਾਂ ਵੀਹ ਦਿਨ ਹੋਰ ਲੱਗ ਜਾਣਾ, ਆਪਾਂ ਲਿਖਤੀ ਰੂਪ 'ਚ ਲਿਜਾਵਾਂਗੇ, ਕਿਉਂ ਵੀ
ਹਾਂ,
ਹਾਂ ਜੀ ਹਾਂ, ਕਿਹਾ ਦਿਨ
ਵੀ ਤੁਸੀਂ ਕਾਹਤੋਂ ਹੱਲੇ ਉੱਥੋਂ?
ਸਾਨੂੰ ਤਾਂ ਜੀ ਵੋਟਾਂ ਦਾ ਲਾਲਚ ਹੋ ਗਿਆ ਵੀ ਅਸੀਂ ਤਾਂ ਵੋਟਾਂ 'ਚ ਖੜਾਂਗੇ।
ਅੱਛਾ, ਵੋਟਾਂ ਦਾ ਹੋ ਗਿਆ ਤੁਹਾਨੂੰ, ਐਮ ਐਸ ਉਹ ਤਾਂ ਭੁੱਲ ਗਏ ਛੇਤੀ।
ਹਾਂ, ਸਾਨੂੰ ਤਾਂ ਵੋਟਾਂ ਦਾ ਲਾਲਚ ਹੋ ਗਿਆ। ਬਸ ਜੀ, ਇਹ ਇਹ ਦੁਨੀਆ ਤਾਂ ਹੀ ਦਫਾੜ ਹੁੰਦੀ ਹੈ।
ਤੁਸੀਂ ਪ੍ਰਧਾਨ ਜੀ, ਤੁਸੀਂ ਵੋਟਾਂ 'ਚ ਤਾਂ ਖੜ੍ਹ ਕੇ ਐਸ ਪੀ ਤੁਸੀਂ ਨੇ ਲਈ ਨਹੀਂ ਲਿਖਤੀ ਰੂਪ 'ਚ।
ਹਾਂਜੀ।
ਨਾਲੇ ਜਿਹੜਾ ਮੇਰਾ ਨੁਕਸਾਨ ਹੋਇਆ ਉੱਥੇ ਰੇਲ ਗੱਡੀ 'ਚ, ਕਦੇ ਗਠੜੀ ਚੱਕੀ ਗਈ ਨੋਕੀਆ ਦੇ ਤਿੰਨ ਤਾਂ ਮੇਰੇ ਫੋਨ ਚੱਕੇ ਗਏ। ਕਦੇ ਮੈਂ ਤੁਹਾਤੋਂ ਪੰਜੀ ਲਈ, ਢਾਲਾਂ ਤੁਹਾਨੂੰ ਦਿੱਤੀ ਆ, ਮੈਂ ਕੱਲੀ ਕੱਲੀ ਢਾਲ ਦਿੱਤੀ ਆ ਤੁਹਾਨੂੰ।
ਅੱਜ ਤਾਂ ਭੱਜਣ ਨੂੰ ਪਹਿਲੇ ਹੀ ਤਿਆਰ ਤੇ ਜੀ, ਪਹਿਲੇ ਹੀ ਤਿਆਰ ਤੇ ਜੀ, ਪਹਿਲੇ ਹੀ।
ਓਏ ਮੇਰਾ ਖਜ਼ਾਨਾ, ਮੈਂ ਤਾਂ ਬਹੁਤ ਉਹ ਆ ਗਿਆ ਤੁਹਾਡੇ ਧਰਨੇ 'ਚ।
ਹੂੰ ਹੂੰ ਹੂੰ।
ਇਹਨੇ ਗਰੀਬ ਬੰਦੇ ਨੇ ਮੰਗਿਆ ਸੋਤੋਂ ਵੀ ਸਾਨੂੰ ਮੈਨੂੰ ਕੋਈ ਹਿਸਾਬ ਕਿਤਾਬ ਦੇ ਦਿਓ?
ਮੰਗਿਆ ਕਿ ਇਹ ਸਾਡੇ ਢਿੱਡ ਭਰੇ ਨੇ, ਸਾਡੇ ਢਿੱਡ ਭਰੇ ਨੇ ਜੀ। ਹਾਂ ਹਾਂ ਹਾਂ, ਦੇਖ ਲਓ, ਅਸੀਂ ਅਸੀਂ ਨੇ ਆਪਣੇ ਢਿੱਡ ਭਰੇ ਨੇ ਬਸ।
ਫਿਰ ਯਾਰ ਇਹ ਤਾਂ ਦੇਖੋ ਹੁਣ ਤੁਹਾਡੇ ਮੂਹਰੇ ਸਾਡੀ ਬੇਨਤੀ ਹੈ ਵੀ ਤੁਸੀਂ ਇਕੱਠੇ ਹੋਵੋ, ਇਕੱਠੇ ਇਕੱਠੇ ਹੋ ਕੇ ਆਪਾਂ ਇੱਕ ਉਹ ਬਜ਼ੁਰਗ ਦੀ ਜਾਨ ਬਚਾਈਏ।
ਹਾਂ ਦੇਖ। ਹੂੰ। ਮੈਂ ਕਹਿੰਦਾ ਜੀ, ਮੇਰੀ ਗੱਲ ਸੁਣੋ, ਤੁਸੀਂ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਬੇਨਤੀ ਆ, ਤੁਸੀਂ ਆਏ ਹੋ, ਮੈਂ ਤਾਂ ਕੱਲ੍ਹ ਨੂੰ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ।
ਬਸ ਠੀਕ ਹੈ, ਫਿਰ ਆਪਾਂ ਜੈਕਾਰਾ ਲਾ ਦਾਂਗੇ ਵੀ ਆਪਾਂ ਚੱਲਦੇ ਹਾਂ।
ਹਾਂ, ਜੈਕਾਰਾ ਲਾ ਦਿਓ। ਹਾਂ ਹਾਂ, ਪਿੰਡਾਂ ਦੇ ਵਿੱਚੋਂ ਟਰਾਲੀਆਂ ਕਰੋ ਅਤੇ ਆਟਾ ਗੋਟਾ, ਆਪਾਂ ਤੁਹਾਡੇ ਨਾਲ ਵੀ ਤਿਆਰ ਹਾਂ ਜਿੰਨਾ ਟਾਈਮ ਤੁਸੀਂ ਬੈਠੋ।
ਅਸੀਂ ਤੁਹਾਡੇ ਮੂੰਹੋਂ ਇਹੀ ਸੁਣਨਾ ਚਾਹੁੰਦੇ ਤੇ ਵੀ ਤੁਸੀਂ ਸਾਡੇ ਨਾਲ ਜਾਣ ਨੂੰ ਤਿਆਰ ਹੋ ਆਪਦਾ ਉਹ ਛੱਡ ਕੇ ਸਾਰਾ।
ਅਸੀਂ ਤਾਂ ਮੈਂ ਕਹਿੰਦਾ ਜੀ, ਡੱਲੇ ਵਾਲੇ ਵਾਸਤੇ ਤਾਂ ਅਸੀਂ ਸਾਰਾ ਕੁਝ ਕਰ ਦਾਂਗੇ।
ਬਸ ਠੀਕ ਹੈ ਫਿਰ।
ਹਾਂ ਹਾਂ।
ਪ੍ਰਧਾਨ ਜੀ, ਆਟਾ ਕੋਟਾ ਦਾ ਉੱਥੇ ਫਾਂਡੇ ਬਹੁਤ ਲੱਗ ਗਏ ਆਉਣ ਬਾਹਰੋਂ।
ਉਹ ਫੰਡ ਤਾਂ ਜੀ ਫਿਰ ਠੀਕ ਹੈ ਜੀ, ਫੰਡ ਤਾਂ ਆਉਣ ਲੱਗ ਗਏ, ਬਸ ਉਹਨੂੰ ਵਰਤੋ।
ਆਟੇ ਕੋਟੇ ਨੂੰ ਤੁਸੀਂ ਛੱਡੋ, ਤੁਸੀਂ ਸਾਡੇ ਨਾਲ ਤੁਰੋ।
ਹਾਂ, ਸਾ ਉਹਨੂੰ ਵਰਤੋ ਜੀ। ਸਾਡੇ ਤਾਂ ਜਿਹੜੇ ਹੋਰ ਜਥੇਬੰਦੀਆਂ ਨੇ, ਉਹਨਾਂ ਨੇ ਤਾਂ ਢਿੱਡੇ ਭਰੇ ਨੇ, ਮੈਂ ਤੁਹਾਨੂੰ ਪਹਿਲਾਂ ਦੱਸਤਾ।
ਤੁਸੀਂ ਤਾਂ ਸਾਡੇ ਨਾਲ ਤੁਰੋ।
ਹਾਂ, ਉਰੇ ਉਰੇ ਵੀ ਲਾ ਲਓ ਤੂੰ, ਜਿਹੜਾ ਕੋਈ ਉਰੇ ਪਿੰਡਾਂ ਦੇ ਵਿੱਚ ਪ੍ਰਧਾਨ ਹੁੰਦਾ, ਉਹ ਢਾਲਾਂ ਢੂਲਾਂ ਇਕੱਠੀਆਂ ਕਰਕੇ ਹੋਰ ਵਗੈਰਾ ਵਗੈਰਾ ਪੈਸੇ ਤਾਂ ਰੱਖ ਲੈਂਦੇ ਨੇ। ਵੀ ਤੁਸੀਂ ਉਹ ਉਹਦੇ ਵਾਸਤੇ ਵਿਚਾਰੇ ਵਾਸਤੇ ਜਾਓ ਤਾਂ ਸਹੀ।
ਉਹੀ ਗੱਲ ਕਰ ਰਿਹਾ ਜੀ ਪ੍ਰਧਾਨ ਜੀ।
ਢਾਲਾ ਢਾਲਾ ਤਾਂ ਚਾਹੇ ਸਾਤੋਂ ਹਜ਼ਾਰ ਹਜ਼ਾਰ ਰੁਪਈਆ ਪਿੰਡ ਦੇ ਵਿੱਚੋਂ ਹੁਣ ਵੀ ਲੈ ਲਓ।
ਨਹੀਂ ਪ੍ਰਧਾਨ ਜੀ, ਪ੍ਰਧਾਨ ਜੀ ਤੁਸੀਂ ਐਂ ਦੱਸੋ, ਜਦੋਂ ਤੁਸੀਂ ਢਾਲ ਨੂੰ ਕਹਿੰਦੇ ਹੋ ਕੋਈ ਬੰਦਾ ਭੱਜਿਆ ਤੁਹਾਨੂੰ ਦਿੱਤੀ ਨਹੀਂ?
ਹਾਂ। ਨਾ ਜੀ, ਨਾ ਨਾ ਨਾ। ਮੈਂ
ਜਦੋਂ ਤੁਸੀਂ ਸਾਡੀ ਦਿੱਲੀ ਜਾਣ ਵਾਸਤੇ ਸਿਫਟ ਦੀ ਬਾਰੀ ਜਾਂ ਕਾਸੇ ਦੀ ਲਾਉਂਦੇ ਤੇ ਅਸੀਂ ਗਏ ਨਹੀਂ, ਇਹੋ ਜਿਹਾ ਬੰਦਾ ਜਿਹੜਾ ਕੱਲਾ ਦੀ ਇਹ ਨਹੀਂ ਗਿਆ, ਇਹ ਬੰਦਾ ਆਪਦਾ ਟਰੱਕ ਖੜਾ ਕੇ ਘਰੇ ਇਹ ਕਿੰਨੇ ਦਿਨ ਜਾਂਦਾ ਰਿਹਾ?
ਹਾਂ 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 ਹਾਂ। ਹੂੰ। ਹਾਂ ਜੀ, ਬਹੁਤ ਦਿਨ ਜਾਂਦਾ ਰਿਹਾ ਜੀ। ਮੈਂ ਕਹਿੰਦਾ
ਤਿੰਨ ਵਾਰੀਆਂ ਲਾ ਕੇ ਆਇਆ ਜੀ ਮੈਂ ਪ੍ਰਧਾਨ ਜੀ।
ਲਾਇਆ ਨਹੀਂ।
ਮੈਂ ਕਹਿੰਦਾ ਜਿਹੜੇ ਸਾਡੇ ਦੂਈਆਂ ਜਥੇਬੰਦੀਆਂ ਦੇ ਗਦਾਰ ਜਥੇਬੰਦੀਆਂ ਦੀਆਂ, ਆਪਾਂ ਤਾਂ ਸਿੱਧੀ ਕਹਿ ਤਾ।
ਹਾਂ, ਅੱਛਾ।
ਤੇ ਉਹ ਗਦਾਰ ਬਸੇ ਜਾਂਦੀਆਂ ਵੋਟਾਂ ਦੇ ਮਾਰੇ, ਖੜਨ ਦੇ ਮਾਰੇ, ਵੀ ਅਸੀਂ ਤਾਂ ਬਸ ਉੱਥੋਂ ਦਿੱਲੀ ਤੋਂ ਉੱਠ ਕੇ ਹੀ ਆ ਜਾਈਏ।
ਹੁਣ ਤੁਸੀਂ ਐ
ਜੇ ਆਪਾਂ ਅਸੀਂ ਉੱਥੇ ਸਾਲ ਡੇਢ ਸਾਲ ਹੋਰ ਬਹਿ ਜਾਂਦੇ, ਆਪਾਂ ਤੋਂ ਕਿਹੜਾ ਫੰਡ ਮੁੱਕਦਾ ਸੀ।
ਹੁਣ ਹੁਣ ਤੁਸੀਂ ਸਾਰੇ ਬਰਖਲਾਫ ਹੋ।
ਸਾਲ ਡੇਢ ਸਾਲ ਦੀ ਤਾਂ ਗੱਲੇ ਨਹੀਂ ਸੀ ਜੀ, ਗੱਲੇ ਸਾਰੀ ਤਿੰਨ ਮਹੀਨਿਆਂ ਦੀ ਸੀ, ਛੇ ਮਹੀਨੇ ਹੋਰ ਬਹਿ ਜਾਂਦੇ, ਛੇ ਮਹੀਨੇ ਤਾਂ ਬੈਠਣ ਦੀ ਲੋੜ ਹੀ ਨਹੀਂ ਸੀ ਤੁਹਾਨੂੰ।
ਹੂੰ ਹੂੰ ਹਾਂ
ਉਧਰੋਂ ਦਾ ਸਮਾਂ ਤੇ ਮੋਦੀ ਦੀਆਂ ਤਾਂ ਵੋਟਾਂ ਆ ਰਹੀਆਂ ਤੀਆਂ, ਉਹਦੀ ਜਾਨ ਤਾਂ ਘੰਡੀ ਚ ਆਈ ਪਈ ਤੀ।
ਹਾਂ, ਨਾਲੇ ਮੋਦੀ ਨੂੰ ਫੇਰ ਜਿੱਤਿਆ ਤਾਂ ਦੇਖ ਲਓ ਇਹਨਾਂ ਨੇ, ਕੀ ਕਰੀਏ।
ਐਸ ਪੀ ਲਿਖ ਕੇ ਦੇਣ ਨੂੰ ਤਿਆਰ ਤੀ ਜੀ ਉਹ। ਗਲਤੀ ਤੁਹਾਡੀ ਆ ਪ੍ਰਧਾਨ ਜੀ, ਤੁਸੀਂ ਮੰਨੋ ਚਾਹੇ ਨਾ ਮੰਨੋ।
ਐਮ ਐਸ ਪੀ ਪ੍ਰਧਾਨ, ਐਮ ਐਸ ਪੀ ਹੁੰਦੀ ਆ
ਹਾਂ ਜੀ, ਐਸ ਪੀ ਉਹਦੀ ਗੱਲ ਕਰਦਾ ਮੈਂ, S M P.
ਉਹ M S P. ਹਾਂ, ਉਹ ਗਾਰੰਟੀ ਕਾਨੂੰਨ,
ਹਾਂ
ਹਾਂ, ਗਾਰੰਟੀ ਕਾਨੂੰਨ, ਕਾਲੇ ਤਿੰਨ ਕਾਨੂੰਨ।
ਹਾਂ,
ਤਿੰਨ ਕਾਨੂੰਨ ਤੇ
ਹਾਂ
ਓਏ ਉਹੀ ਜਿਹੜਿਆਂ ਦੀ ਗੱਲ ਕਰਦੇ ਆਪਾਂ ਮੇਰਾ।
ਆ ਹੁਣ ਮੰਡੀਕਰਨ ਫੇਰ ਫੇਲ ਕਰਨ ਨੂੰ ਫਿਰ ਰਹੇ ਨੇ ਆਪਣੇ ਵਾਲਾ
ਹੂੰ
ਲੈ ਕਰ ਲੋ ਗੱਲ।
ਮੋਦੀ ਰੀ।
ਐਤਕੀ ਐਤਕੀ ਆਪਣੀਆਂ ਜੜਾਂ ਕੀ ਥੋੜੀਆਂ ਵੱਢੀਆਂ ਨੇ ਆ ਮੰਡੀਆਂ 'ਚ, ਤੁਸੀਂ ਦੇਖੋ ਬੁਰਾ ਹਾਲ ਤੀ, ਕਿਵੇਂ ਕਿਵੇਂ ਕਾਟ ਕੱਟਿਆ ਕਿ
ਇਹ ਤਾਂ ਸਾਰਿਆਂ ਨੂੰ, ਆੜਤੀਆਂ ਨੂੰ, ਲਾਲਿਆਂ ਨੂੰ, ਦੁਕਾਨਦਾਰਾਂ ਨੂੰ, ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਪਊਗਾ, ਫੇਰ ਜਾ ਕੇ ਕਿਤੇ ਆਪਣਾ ਉੱਥੇ ਨਿਪਟਾਰਾ ਹੋਊਗਾ।
ਉਹ ਇਹ ਆੜਤੀਏ ਦੂਏ ਪਾਸੇ ਵਗ ਜਾਂਦੇ, ਕਦੇ ਕੋਈ ਦੂਏ ਪਾਸੇ ਵਗ ਜਾਂਦਾ।
ਨਹੀਂ ਜੇ ਸਾਥ ਦੇਣਗੇ ਆ ਦੇਖ ਆੜਤੀਏ ਨਾਲੇ ਆਪਾਂ ਆਪਣੇ ਨਾਲੇ ਆੜਤੀ ਹੈ, ਉਹ ਇਕੱਲਾ ਕੀ ਕਰ ਲੂਗਾ?
ਹਾਂ ਹੂੰ ਨਹੀਂ, ਆੜਤੀਏ ਨਾਲ ਆਪਾਂ ਦੇਖੋ, ਹਾਂ ਨਹੀਂ ਕਰ ਨਹੀਂ ਸਕਦਾ ਕੁਛ ਬੰਦਾ ਨਹੀਂ।
ਨਾ ਆਪਾਂ ਇਕੱਲੇ ਕੁਛ ਕੁਛ ਕਰ ਸਕਦੇ ਹਾਂ।
ਹਾਂ ਹਾਂ, ਜੇ ਉਹ ਜਿਵੇਂ ਸਾਡੇ ਜਥੇਬੰਦੀਆਂ ਲਾ ਲਾ ਦੂ ਦੂਏ ਦੂਏ ਕੰਨੀ ਭੱਜ ਜਾਂਦੀਆਂ ਨੇ, ਆੜਤੀਆਂ ਨੂੰ ਛੱਡ ਕੇ ਆਪਾਂ ਦੂਏ ਪਾਸੇ ਭੱਜ ਜਾਈਏ ਉਹ।
ਆਪਣਾ ਨੌ ਮਾਸ ਦਾ ਰਿਸ਼ਤਾ ਆੜਤੀਆਂ ਨਾਲ ਵੀ ਜੱਟ ਦਾ, ਆਪਾਂ ਮਿਲ ਵਰਤਣਾ ਉਹਨਾਂ ਨਾਲੇ ਹੈ, ਫਿਰ ਉਹਨਾਂ ਦੇ ਨਾਲੇ ਆਪਣਾ ਚੱਲਦਾ, ਉਹਨਾਂ ਦਾ ਵੀ ਆਪਣੇ ਨਾਲੇ ਚੱਲਦਾ।
ਹਾਂ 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 ਹਾਂ, ਉਹਨਾਂ ਨਾਲੇ ਮਿਲ ਵਰਤਣਾ। ਹਾਂ ਹਾਂ ਹਾਂ
ਕਿੱਥੇ ਨਹੀਂ ਆਪਣੇ ਆ ਕੇ ਉਹ ਖੜਦੇ, ਕਿਹੜੇ ਕੰਮ 'ਚ ਨਹੀਂ ਖੜਦੇ ਆਪਣੇ ਨਾਲ?
ਹੂੰ ਤੁਸੀਂ ਮੇ ਤੁਸੀਂ ਮੇਰੀ ਗੱਲ ਸੁਣੋ,
ਨੌ ਮਾਸ ਨੌ ਵੀ ਜੀ ਮਾਂ ਪੁੱਤ ਦਾ ਰਿਸ਼ਤਾ ਜੀ ਆੜਤੀ ਯਾਰ ਜੱਟ ਦਾ ਤਾਂ।
ਤੁਸੀਂ ਮੇਰੀ ਗੱਲ ਸੁਣੋ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਤੁਸੀਂ ਆਏ ਹੋ ਤੇ ਤੁਸੀਂ ਚਾਹ ਪਾਣੀ ਦੱਸੋ ਵੀ ਪੀਣਾ ਕਿ ਨਹੀਂ।
ਨਹੀਂ, ਚਾਹ ਪਾਣੀ ਅਸੀਂ ਦੇਖੋ ਪੀ ਕੇ ਆਏ ਆ, ਹੁਣੇ ਅਸੀਂ ਪੀ ਕੇ ਚੱਲੇ ਤੇ ਹੀ ਸਲਾਹ ਕਰਕੇ।
ਅੱਛਾ ਅੱਛਾ ਅੱਛਾ, ਠੀਕ ਹੈ।
ਹੁਣ ਤੁਸੀਂ ਵੀ ਸਾਡੇ ਨਾਲ ਚੱਲਿਓ।
ਅੱਛਾ।
ਆਪਾਂ ਜਿਹੜਾ ਉਹ ਲਾਲ ਹੈ ਨਾ ਇੱਕ, ਉਹ ਕਹਿੰਦਾ ਸੀ, ਕਹਿੰਦਾ ਤੁਸੀਂ ਤੀਏ ਦਿਨ ਬੰਦ ਕਰਕੇ ਖੜ ਜਾਂਦੇ ਹੋ, ਸਾਨੂੰ ਦੁਕਾਨਾਂ ਤੇ ਮਾਰ ਰੱਖਿਆ ਸੁਣੇ ਭੁੱਖੇ, ਤੋ ਤੁਹਾਡੇ ਤਾਂ ਆਹ ਮਾਫ ਹੋ ਜਾਂਦੇ ਨੇ ਬਿੱਲ, ਮਾਫ ਹੋ ਜਾਂਦੇ ਨੇ ਤੁਹਾਡੇ ਤਾਂ ਜੀ, ਜਿਹੜੇ ਲੋਨ
ਹੂੰ ਹੂੰ ਹੂੰ
ਕਰਜ਼ੇ ਮਾਫ ਹੋ ਜਾਂਦੇ।
ਲੋਨ ਨੇ ਉਹ ਮਾਫ ਹੋ ਜਾਂਦੇ ਨੇ, ਅਸੀਂ ਤਾਂ ਦੁਕਾਨ ਤੋਂ ਹੀ ਖਾਣਾ, ਅਸੀਂ ਤਾਂ ਫਲਾਣਾ ਕਰਨਾ, ਤੁਸੀਂ ਤੀਏ ਦਿਨ ਸੜਕਾਂ ਰੋਕ ਲੈਂਦੇ ਹੋ। ਆਪਾਂ ਉਹਨੂੰ ਪੁੱਛਣਾ, ਹੁਣ ਤੁਸੀਂ ਸਾਡੇ ਨਾਲ ਚੱਲੋ।
ਮੈਂ ਕਹਿੰਦਾ ਨਾਲ ਤਾਂ ਨਾਲ, ਮੈਂ ਤਾਂ ਸਾਰੇ ਜਥੇਬੰਦੀਆਂ ਨੂੰ ਵੀ ਹੁਣ ਵੀ ਕਹਿਣਾ ਵੀ ਜਿਹੜੇ ਸ਼ੰਭੂ ਬਾਰਡਰ ਦੇ ਵੀ ਬੈਠੇ ਨੇ, ਖਨੌਰੀ ਦੇ ਬੈਠੇ ਨੇ, ਵੀ ਪਹਿਲਾਂ ਵਾਂਗੂ ਆਪਾਂ ਟਰੈਕਟਰ ਲਿਜਾ ਕੇ ਤੋੜ ਕੇ ਬਾਰਡਰ ਦਿੱਲੀ ਬੈਠੋ।
ਹਾਂ ਬਸ ਠੀਕ ਹੈ, ਤੁਸੀਂ ਹੁਣ ਐਂ ਕਰੋ, ਸਾਡੇ ਨਾਲ ਚੱਲੋ, ਆ ਜਾਓ, ਆਪਾਂ ਉਹ ਦੁਕਾਨਦਾਰ ਲਵੇ ਵੀ ਚੱਲੀਏ,
ਹਾਂ ਚਲੋ, ਹਾਂ ਠੀਕ ਹੈ।
ਲਾਲੇ ਕੋਲੇ ਜਾ ਕੇ ਹੀ
ਲਾਲੇ ਕੋਲੇ ਚੱਲੀਏ।
ਲਾਲੇ ਨੂੰ ਵੀ ਪੁੱਛ ਲਈਏ ਵੀ ਤੇਰਾ ਭਾਈ ਕੀ ਵਿਚਾਰ ਹੈ।
ਹਾਂ
ਆਪਾਂ ਤਾਂ ਪਿੰਡਾਂ 'ਚ ਰਹਿੰਦੇ ਆ, ਇਕੱਠੇ ਰਹਿੰਦੇ ਆ।
ਨਾ ਨਾ ਠੀਕ ਠੀਕ।
ਤੂੰ ਵੀ ਚੱਲੀ ਬਾਈ ਨਾਲੇ।
ਲਾਲੇ ਕੋਲੇ ਚੱਲੂ ਜੀ ਮੈਂ, ਮੇਰੀ ਵੀ ਉਹਨੇ ਲਾਪਾ
ਹਾਂ
ਨਾਲੇ ਪ੍ਰਧਾਨ ਜੀ ਅੱਜ ਸ਼ਾਮ ਨੂੰ ਰੇਡੀਓ 'ਚ ਬੁਲਾ ਦਿਓ,
ਕਰੀ ਆ ਕਈ ਵਾਰ।
ਹਾਂ,
ਅੱਜ ਰੇਡੀਓ 'ਚ ਬੁਲਾ ਦਿਓ ਸ਼ਾਮ ਨੂੰ। ਸਾਡਾ ਕਹਿਣਾ ਕੁਛ ਹੋਰ ਹੈ, ਜੇ ਤੁਸੀਂ ਕਹੋਗੇ ਬਾਬਾ ਜੀ ਨੂੰ।
ਉਹ ਪ੍ਰਧਾਨ ਜੀ ਦਾ ਉਹ ਦੇ ਵੀ ਖੁੰਡਾ ਫੜਾ ਬਈ।
ਅੱਛਾ ਜੀ।
ਖੜ।
ਆਓ ਜੀ, ਆਪਾਂ ਚੱਲਦੇ ਹਾਂ ਉਹਦੇ ਲਵੇ, ਆਪਾਂ ਪੁੱਛਦੇ ਹਾਂ ਚੱਲ ਕੇ ਉਹਨੂੰ।
ਹਾਂ ਜੀ, ਹਾਂ ਜੀ, ਹਾਂ।
ਵੀ ਉਹਦਾ ਜੱਟਾਂ ਨਾਲ
ਹਾਂ, ਲਾਲੇ ਨੂੰ ਪੁੱਛਦੇ ਆ ਵੀ ਤੁਸੀਂ ਵੀ
ਲੈ ਹੁਣ ਜਦ ਆਪਣੇ ਨਾਲ ਪ੍ਰਧਾਨ ਤਿਆਰ ਹੈ, ਹੁਣ ਆਪਾਂ ਨੂੰ ਜਾਣਾ ਔਖਾ ਨਹੀਂ ਹੈਗਾ ਉੱਥੇ।
ਲੈ ਲੈ ਪ੍ਰਧਾਨ।
ਗੱਲ ਬਣ ਗਈ ਜੀ, ਗੱਲ
ਆਪਣਾ ਆਪਣਾ ਆਗੂ ਤਾਂ ਹੈਗਾ।
ਹਾਂ।
ਗੱਲ ਬਣ ਗਈ ਗੱਲ।
ਹੈਗਾ ਜੀ ਆਗੂ ਬਹੁਤ ਵਧੀਆ।
ਸੇਠ ਸਾਹਿਬ,
ਹਾਂ ਭਾਈ, ਕਿਹੜਾ
ਬਾਜ਼ੀਓ ਆ ਯੂਨੀਅਨ ਵਾਲੇ ਘਰੇ ਹੀ ਐ
ਭਾਈ? ਠੰਡ ਚ ਕਿਹੜਾ ਆ ਗਿਆ?
ਹੈ।
ਆਓ ਜੀ, ਆਓ ਜੀ, ਆਓ।
ਹੋਰ ਜੀ ਸੇਠ ਸਾਹਿਬ?
ਨਾ ਜੱਟ ਚੜਿਆ ਇਹ ਬਾਣੀ ਦੇ ਘਰੇ ਕਾਕੀ।
ਓਏ ਨਹੀਂ ਨਹੀਂ, ਚੜ ਕੇ ਕਾਹਨੂੰ ਆਇਆ ਮਹਾਰਾਜ, ਅੱਜ
ਹੋਰ ਪ੍ਰਧਾਨ ਜੀ? ਹਾਂ ਜੀ, ਹਾਂ ਜੀ,
ਓ
ਤਾਂ ਬੇਨਤੀ
ਹਾਂ ਜੀ।
ਹੋਰ ਲਾਲਾ ਜੀ,
ਕਰਨ ਆਇਆ।
ਭਾਈ ਠੰਡ ਚ ਤੁਸੀਂ ਇਕੱਠੇ, ਮੈਂ ਤੁਹਾਡੇ ਕੋਲ ਹੀ ਆ ਜਾਂਦਾ। ਜੱਟ ਕਿਵੇਂ ਇਕੱਠੇ ਹੋਏ ਫਿਰਦੇ ਹੋ?
ਉਹ ਜੱਟ ਜੀ ਬਸ।
ਜੱਟ ਇਕੱਠੇ ਹੋਏ ਹੋਏ ਤਾਂ ਤੇਰੇ ਵਿਆਹ ਤੇਰੇ ਵਿਆਹ ਤੇ ਉਹਦੇ ਕਾਰਨ ਕਰਕੇ ਹੀ ਅਸੀਂ ਤੇਰੇ ਲਵੇ ਆਏ ਆ, ਜਿਹੜੇ ਤੂੰ ਬਿਆਨਬਾਜ਼ੀਆਂ ਦੇਈ ਜਾਂਦਾ ਵੀ ਇਹ ਰੋਡ ਰੋਕ ਲਾਉਂਦੇ ਨੇ।
ਬਹਿ ਜਾਓ। ਨਾ ਭਾਈ, ਮੈਂ ਤਾਂ ਮੈਂ ਤਾਂ ਉਹ ਭਾਈ ਕਹਤਾ ਸੀ ਮੈਨੂੰ ਵੀ ਵਿੱਚੋਂ ਧੱਕਾ ਜਿਹਾ ਵੱਜਿਆ, ਮੈਨੂੰ ਕਿਹਾ ਗਿਆ ਮੈਥੋਂ ਭਾਈ।
ਧੱਕੇ ਦਾ ਦੇਖੋ, ਜਦ ਤੁਹਾਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਪਈ ਤੀ, ਤੁਸੀਂ ਗਏ ਕੀ ਕਰਨ ਬਈ?
ਹਾਂ ਭਾਈ। ਉਹ ਭਾਈ ਉਹ ਸ਼ੀਲਾ ਨੇ ਜਾਣਾ ਸੀ, ਸ਼ੀਲਾ ਕਹਿੰਦੀ ਮੇਰੇ ਪੇਕੇ ਜਾ ਕੇ ਆਉਣਾ, ਮੈਂ ਵਗ ਗਿਆ ਬਈ ਜਵਾਕ।
ਪਹਿਲਾਂ ਵਗ ਜਾਂਦੇ ਇੱਕ ਦਿਨ ਜਾਂ ਇੱਕ ਦਿਨ ਬਾਅਦ ਚ ਵਗ ਜਾਂਦੇ। ਫਿਰ ਤੂੰ ਇੱਥੇ ਆ ਕੇ ਪ੍ਰਚਾਰ ਕਰਦਾ ਉਲਟ ਵੀ ਇਹ ਰੋਡ ਰੋਕ ਲਾਉਂਦੇ ਨੇ, ਇਹਨਾਂ ਦੇ ਤਾਂ ਲੋਨ ਮਾਫ ਹੋ ਜਾਂਦੇ ਨੇ, ਅੱਜ ਤਾਂ ਦੁਕਾਨਦਾਰੀ ਦੀ ਸਿਰ ਤੇ ਆ, ਅੱਜ ਤਾਂ ਫਲਾਣਾ ਸਿਰ ਤੇ ਆ।
ਮੈਂ ਸਿਰ ਸ਼ੀਲਾ ਦਾ ਕਿਹੜਾ ਉਦਣੇ ਪਿਓ ਮਰ ਗਿਆ ਸੀ, ਉਦਣੇ ਜਾਣਾ ਸੀ ਉਹਨੇ, ਜ਼ਰੂਰੀ ਸੀ ਉਦਣੇ ਜਾਣਾ ਸੀ?
ਹਾਂ,
ਉਹ ਭਾਈ ਕਹਿੰਦੀ ਸੀ ਕਿ ਜਵਾਕ ਕਹਿੰਦੇ ਛੁੱਟੀਆਂ ਹੋਈਆਂ ਪਈਆਂ ਨੇ, ਵਗ ਜਾਓ, ਮੈਂ ਤਾਂ ਲੈ ਗਿਆ ਸੀ ਭਾਈ। ਨਹੀਂ ਜਾ ਕੇ ਖਾਣਾ ਵੀ ਦੁਕਾਨ ਦਾ ਸੌਦਾ ਵੇਚਣਾ ਸੀ ਭਾਈ, ਤਾਂ ਰੋਟੀ ਪਾਣੀ ਆ ਬਦੀ।
ਦੁਕਾਨਦਾਰੀ ਵੀ ਸੇਠ ਤੇਰੀ ਤਾਂ ਹੀ ਚੱਲੂ ਜੇ ਸਾਡੇ ਕੁਛ ਹੋਊਗਾ, ਜੇ ਸਾਡੇ ਘਰੇ ਕੁਛ ਹੋਊਗਾ ਤਾਂ ਹੀ ਜਵਾਕ ਤੇਤੋਂ ਦੁਕਾਨ ਤੋਂ ਲੈਣ ਜਾਣਗੇ।
ਭਾਈ ਅਸੀਂ ਤਾਂ ਡੀਪੂ ਤੋਂ ਲੈਂਦੇ ਹਾਂ ਕਣਕ, ਸਾਡੇ ਰਾਸ਼ਨ ਕਾਰਡ ਜੇ ਬਣੇ ਹੋਏ ਨੇ।
ਉਹ ਕਣਕ ਵੀ ਤਾਂ ਸਾਡੇ ਲਵੀ ਆਉਂਦੀ ਐ। ਜੱਟਾਂ ਜੇ ਜੱਟ ਪੈਦਾ ਕਰਦਾ ਤਾਂ ਹੀ ਆਉਂਦੀ ਆ ਕਿ ਮੋਦੀ ਉੱਥੇ ਕੋਠੇ ਤੇ ਬੀਜਦਾ ਵੀ ਜਿਹੜਾ ਤੁਹਾਨੂੰ ਉਹ ਭੇਜ ਦੂਗਾ?
ਛੋਟੇ ਖੇਤਾਂ 'ਚ ਆਉਂਦੀ ਭਾਈ, ਕਿਸਾਨਾਂ ਦੇ ਖੇਤਾਂ 'ਚੋਂ?
ਨਾ, ਹੋਰ ਅਡਾਨੀਆਂ ਦੇ ਆਉਂਦੀ ਆ, ਘਰੇ ਬੀਜੀ ਵੀ ਆ ਕੋਠਿਆਂ ਤੇ ਉਹ।
ਭਾਈ ਸਾਨੂੰ ਨਹੀਂ ਤਾਂ ਭਾਈ।
ਮੱਥਾ ਤਾਂ ਅਸੀਂ ਮਾਰਦੇ ਆ ਸਾਰਾ ਸਿਆਲ, ਫੇਰ ਕਿਤੇ ਹੁੰਦੀ ਆ ਉਹ।
ਭਾਈ ਤੁਸੀਂ ਧਰਨੇ ਦੇ ਦੇ ਫਿਰ ਲੰਘਣਾ ਹੀ ਔਖਾ ਹੋ ਜਾਂਦਾ ਸੀ, ਤਾਂ ਮਾਰਾ ਕਹਿਤਾ ਮੈਂ ਤੁਹਾਤੇ।
ਯਾਰ ਲੰਘਣਾ ਦੇਖ ਔਖਾ ਹੈ, ਉੱਥੇ ਕਾਲ ਦਿੱਤੀ ਪਈ ਤੀ, ਪਹਿਲਾਂ ਦੱਸਿਆ ਵੀ ਇੰਨੀ ਤਰੀਕ ਨੂੰ ਇੰਨੇ ਵਜੇ ਤੱਕ ਬੰਦ ਹੈ।
ਹਾਂ ਜੀ, ਹਾਂ ਜੀ, ਦੱਸਿਆ ਜੀ। ਹਾਂ, ਖਬਰਾਂ ਵੀ ਆਈਆਂ ਨੇ, ਟੀਵੀ ਤੇ ਚੱਲੀਆਂ ਨੇ ਖਬਰਾਂ।
ਫਿਰ ਤੁਸੀਂ ਗਏ ਕਾ ਤੋਂ? ਉਹਦੇ 'ਚ ਕਸੂਰ ਹੈਗਾ ਸਾਡਾ ਕੋਈ ਵੀ ਦੱਸਿਆ ਨਹੀਂ ਹੈਗਾ ਅਸੀਂ ਨੇ?
ਦੱਸਿਆ ਭਾਈ, ਸਾਰੇ ਪਤਾ ਸੀ, ਸਾਰੇ ਬੱਚੇ ਬੱਚੇ ਨੂੰ ਪਤਾ ਸੀ।
ਫੇਰ ਫਿਰ ਤੁਸੀਂ ਜੇ ਜਾਵੋਗੇ ਤਾਂ ਰੋਕਣਗੇ ਜਾਂ ਸਾਡਾ ਰੋਸ ਹੈ।
ਹਾਂ ਹਾਂ ਭਾਈ, ਹਾਂ। ਮੈਨੂੰ ਕਦੇ ਕਹਿ ਕਿਹਾ ਵੀ ਜੀ ਘਰੇ ਵੀ ਰੁਕ ਜਾ, ਮੈਂ ਕਿਹਾ ਚੱਲ ਚੱਲਦੇ ਆ, ਕੋਈ ਗੱਲ ਨਹੀਂ, ਆਪਣੀ ਗੱਡੀ ਲੰਘੇ ਜਾਊਗੀ।
ਫਿਰ ਫਿਰ ਤੂੰ ਇਹ ਉਲਟ ਬਿਆਨਬਾਜ਼ੀਆਂ ਕਰ। ਸੇਠ ਕਿਹਦੇ ਸਿਰ ਤੋਂ ਖਾਂਦੇ ਹੋ ਪਤਾ?
ਰੋਟੀ ਦਾ ਭਾਈ ਅਸੀਂ ਕੰਮ ਕਰਦੇ, ਸੌਦਾ ਪੱਤਾ ਵੇਚਦੇ ਦੁਕਾਨ ਤੇ। ਦੇਖ ਭਾਈ ਸਮਾਨ ਲਿਆਂਦਾ ਪਿਆ, ਦੇਖ ਭਾਈ, ਸ਼ੀਲਾ ਨੂੰ ਫੇਸ ਦਿੱਤਾ ਲਿਆ ਕੇ ਭਾਈ, ਇਹ ਸੌਦਾ ਵੇਚਦੇ ਅਸੀਂ ਭਾਈ।
ਇਹ ਤਾਂ ਵੇਚਦੇ ਹੋ, ਇਹ ਕਿੰਨੇ ਦਾ ਹੈ?
ਹਾਂ ਭਾਈ। ਇਹ ਭਾਈ ਹੈਗਾ ਨੱਬੇ ਦੇ ਪੰਜ ਪਚਾਨਵੇਂ ਦਾ।
ਇਹ ਹੁਣ ਤੂੰ ਪ੍ਰਿੰਟ ਰੇਟ ਤੇ ਦੇ ਰਿਹਾ, ਪਚਾਨਵੇਂ ਰੁਪਏ ਪ੍ਰਿੰਟ ਰੇਟ ਹੈ।
ਹਾਂ ਭਾਈ, ਪਚਾਨਵੇਂ।
ਐਦੂ ਘੱਟ ਤਾਂ ਨਹੀਂ ਦਿੰਦਾ? ਜੇ ਮੈਂ ਤੈਨੂੰ ਕਹਾਂ ਮੈਨੂੰ ਪੰਜਾਹ ਦਾ ਦੇ ਦੇ।
ਨਾ ਨਾ ਭਾਈ, ਮੈਂ ਦਵਾਨੀ ਨਹੀਂ ਕੱਟ ਨਹੀਂ ਦਿੰਦਾ।
ਕਿਉਂ ਨਹੀਂ ਦਿੰਦਾ? ਤੂੰ ਦੇ ਪੰਜਾਹ ਦਾ,
ਨਾ ਭਾਈ,
ਪੰਜਾਹ ਦਾ ਦੇ ਦੇ ਇਹ।
ਨਾ ਭਾਈ, ਨਾ।
ਇਸ ਤਰ੍ਹਾਂ ਹੀ ਸਾਡੇ ਉੱਥੇ ਬੋਲੀ ਦਾ ਕੋਈ ਦੂਜਾ ਲਾਉਂਦਾ ਹੈ, ਫਸਲ ਸਾਡੀ ਹੁੰਦੀ ਹੈ, ਸਾਡੀ ਮਰਜ਼ੀ ਮੁਤਾਬਕ ਸਾਡਾ ਰੇਟ ਨਹੀਂ ਮਿਲਦਾ, ਜਿਹੜੀ ਜਿਹਨੂੰ ਐਮ ਐਸ ਪੀ ਕਿਹਾ ਜਾਂਦਾ, ਤੁਸੀਂ ਪ੍ਰਿੰਟ ਰੇਟ ਕਹਿ ਦਿੰਦੇ ਹੋ।
ਹਾਂ ਭਾਈ।
ਸਾਡਾ ਪ੍ਰਿੰਟ ਰੇਟ ਫਸਲ ਤੇ ਨਹੀਂ ਮਿਲਦਾ ਹੈਗਾ, ਜਿਹਦੇ ਕਰਕੇ ਅਸੀਂ ਧਰਨੇ ਦਿੰਦੇ ਹਾਂ।
ਮਿਲਦਾ ਨਹੀਂ ਭਾਈ ਤੁਹਾਨੂੰ? ਮਿਲਦਾ ਨਹੀਂ ਭਾਈ ਤੁਹਾਨੂੰ?
ਨਹੀਂ ਮਿਲਦਾ ਹੈਗਾ।
ਤੂੰ ਤਾਂ ਇਹ ਪੰਜਾਹ ਰੁਪਏ ਆਪਣ ਇਹਦੇ ਚੋਂ ਪੰਤਾਲੀ ਰੁਪਏ ਘਟਾ ਰਿਹਾ ਤਾਂ ਮਰਨ ਵਾਲਾ ਹੋਇਆ ਪਿਆ।
ਹਾਂ ਭਾਈ, ਮੈਂ ਤਾਂ ਪੰਜ ਪਿੱਛੇ ਮਰ ਜੂ ਭਾਈ, ਨੱਬੇ ਦਾ ਨਹੀਂ ਦੇ ਸਕਦਾ ਮੈਂ।
ਅਸੀਂ ਹਜ਼ਾਰਾਂ ਦੇ ਘਾਟੇ ਸਹਿਨੇ, ਲੱਖਾਂ ਦੇ।
ਹਾਂ ਭਾਈ।
ਰੇਹਾਂ ਸਪਰੇਹਾਂ ਦਾ ਤੈਨੂੰ ਪਤਾ ਵੀ ਕਿੰਨੀਆਂ ਮਹਿੰਗੀਆਂ ਹੋਈਆਂ ਪਈਆਂ ਨੇ।
ਭਾਈ ਅਸੀਂ ਕਿਹੜਾ ਕਰਦੇ ਹਾਂ।
ਅਸੀਂ ਕਰਦੇ ਹਾਂ, ਉਹ ਸਾਨੂੰ ਪਤਾ ਹੈ।
ਹਾਂ ਭਾਈ। ਹਾਂ ਭਾਈ।
ਜਿਹੜਾ ਸਾਡਾ ਸਰਦਾ ਨਹੀਂ ਹੈਗਾ, ਅਸੀਂ ਫੇਰ ਵੀ ਲਿਆ ਕੇ ਉਹਦੇ ਵਿੱਚ ਰੇਹ ਸਪਰੇਅ, ਡੀਏਪੀ, ਯੂਰੀਆ, ਆ ਗੁੱਲੀ ਡੰਡੇ ਵਾਲੀਆਂ ਹੋਰ ਸਾਰੀਆਂ ਮਹਿੰਗੀਆਂ ਹੋਈਆਂ ਪਈਆਂ ਨੇ ਕਿੰਨੀਆਂ।
ਹਾਂ ਭਾਈ। ਹਾਂ ਭਾਈ। ਹਾਂ ਭਾਈ।
ਸਿਰਫ ਅਸੀਂ ਇੱਕ ਫਸਲ ਨੂੰ ਪੈਦਾਵਾਰ ਕਰਨ ਵਾਸਤੇ, ਸੋਡਾ ਤੇ ਆਪਦਾ ਢਿੱਡ ਭਰਨ ਵਾਸਤੇ, ਗੁਜ਼ਾਰੇ ਵਾਸਤੇ ਉਹ ਫਸਲ ਕਰਦੇ ਹਾਂ।
ਅੱਛਾ ਭਾਈ।
ਇਹ ਚੱਕਰ ਹੈ ਸਾਡਾ ਐਮਐਸਪੀ ਦਾ।
ਠੀਕ ਆ ਭਾਈ। ਭਾਈ ਸਾਨੂੰ ਤਾਂ ਭਾਈ ਅਸੀਂ ਦੇਣੀ ਪੈਂਦੀ ਰੇਟ ਤੇ, ਜਿਹੜੇ ਰੇਟ ਆਈ ਆ ਭਾਈ ਸਾਨੂੰ ਦੋ ਹਜ਼ਾਰ ਰੁਪਏ ਵੱਧ ਕਮਾ ਲੈਂਦੇ ਆ।
ਪਰ ਉਹੀ ਰੌਲਾ ਹੈ, ਕਿਉਂ ਬਈ ਦੱਸ?
ਇਹੀ ਗੱਲ ਹੈ ਜੀ, ਐਨ ਐਸ ਪੀ ਦੀ ਆਪਾਂ ਕਹਿੰਦੇ ਹਾਂ।
ਹੈ ਭਗਤ ਸਿਆਂ।
ਐਮਐਸਪੀ ਦਾ।
ਹਾਂ, ਜਿਹੜੀ ਆਪਾਂ ਕਰਦੇ ਆ ਗੱਲ ਉਦਣ ਦੇ ਧਰਨੇ ਲਾਉਣੇ ਆ ਜਿਹਦੇ ਪਿੱਛੇ।
ਹਾਂ,
ਅਸੀਂ ਤੁਹਾਡੇ ਕੋਲੋਂ ਲਾਲਾ ਜੀ ਤਾਂ ਹੀ ਆਏ ਹਾਂ।
ਠੀਕ ਆ ਪ੍ਰਧਾਨ ਜੀ।
ਹਾਂਜੀ ਹਾਂ, ਪਤਾ ਕੀ ਗੱਲ ਆ, ਅਸੀਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਦਿੱਲੀ ਚੱਲੋ ਸਾਡੇ ਨਾਲ, ਸਾਡੀ ਸਹਾਇਤਾ ਕਰੋ,
ਤੇ ਅਸੀਂ ਫਿਰ ਦਿੱਲੀ ਭਾਈ ਕਾਹਤੋਂ ਜਾਈਏ ਅਸੀਂ?
ਸਾਡਾ ਸਾਥ ਦਿਓ ਤੁਸੀਂ, ਸਾਡੇ ਨਾਲ ਹੋ ਤੁਸੀਂ।
ਸਾਡਾ ਸਾਥ ਦਿਓ। ਹਾਂ ਹਾਂ ਹਾਂ, ਅਸੀਂ
ਜਿਵੇਂ ਪ੍ਰਧਾਨ ਜੀ ਕਹਿ ਰਹੇ ਨੇ ਤੁਹਾਨੂੰ, ਸਾਡਾ ਸਾਥ ਦਿਓ। ਅਸੀਂ ਪਿੰਡਾਂ ਦੇ ਵਿੱਚ ਦੁੱਖ ਸੁੱਖ 'ਚ ਤੁਹਾਡਾ ਸਾਥ ਨਹੀਂ ਦਿੰਦੇ, ਤੁਹਾਡੇ ਖੜਦੇ ਨਹੀਂ?
ਖਾਧਿਓ ਭਾਈ, ਹਾਂ ਦਿਨ ਰਾਤ ਖਾਧਿਓ, ਖਾਧਿਓ ਭਾਈ।
ਕਿਸੇ ਵਿਆਹ ਸ਼ਾਦੀ 'ਚ, ਗਮੀ ਸ਼ਾਦੀ 'ਚ ਅਸੀਂ ਤੁਹਾਡੇ ਬਰਾਬਰ ਜਾਂਦੇ ਨਹੀਂ?
ਹਾਂ ਭਾਈ, ਖਾਧਿਓ ਭਾਈ। ਟਰੈਕ ਟਰੈਕਟਰ ਨਾਲ ਸਮਾਨ ਤੁਸੀਂ ਉਹ ਢੋਣੇ ਹੋ ਭਾਈ।
ਫਿਰ ਤੁਸੀਂ ਸਾਡਾ ਸਾਥ ਕਾਹਤੋਂ ਨਹੀਂ ਦਿੰਦੇ? ਫਿਰ ਸਾਡਾ ਸਾਥ ਕਾਹਤੋਂ ਨਹੀਂ ਦਿੰਦੇ ਹੈਗੇ ਤੁਸੀਂ? ਤੁਹਾਡੇ ਅੱਧ ਬੋਲ ਆਉਣੇ ਆ।
ਸਾਡੀ ਸਾਡੀ ਫਸਲ ਅਡਾਨੀ ਅੰਬਾਨੀਆਂ ਨੂੰ ਦੇ ਦਿੰਦਾ ਮੋਦੀ, ਹੁਣ ਕੀ ਕਰੀਏ ਅਸੀਂ?
ਉਹ ਤਾਂ ਭਾਈ ਵੱਡੇ ਲੋਕ ਨੇ।
ਅਸੀਂ ਤੁਹਾਨੂੰ ਤਾਂ ਹੀ ਕਹਿਣ ਆਇਆ ਵੀ ਸਾਡੇ ਨਾਲ ਚੱਲੋ, ਤੁਸੀਂ ਦਸ ਨੂੰ ਹੋਰ ਦੱਸੋ।
ਆਪਣਾ ਮਿਲਵਰਤਣਾ ਹੈ, ਆਪਾਂ ਇੱਥੇ ਹੀ ਰਹਿਣਾ ਨਗਰਾਂ
ਹਾਂ
ਹਾਂ ਹਾਂ ਭਾਈ।
ਦੇ ਵਿੱਚ। ਸਾਡੇ ਨਾਲੇ ਤੁਸੀਂ ਹੋ, ਤੁਹਾਡੇ ਨਾਲ ਅਸੀਂ ਹਾਂ।
ਹਾਂ ਭਾਈ, ਹਾਂ ਹਾਂ ਹਾਂ।
ਤੁਸੀਂ ਸਾਡਾ ਸਾਥ ਦਿਓ, ਆਪਾਂ ਸਾਰੇ ਇਕੱਠੇ ਹੋ ਕੇ ਧਰਨੇ ਦੇ ਵਿੱਚ ਚੱਲੀਏ, ਉੱਥੇ ਆਪਾਂ ਐਮਐਸਪੀ ਗਾਰੰਟੀ ਕਾਨੂੰਨ ਵਾਪਸ ਲੈ ਕੇ ਆਈਏ।
ਹਾਂ ਭਾਈ। ਫਿਰ ਫਿਰ ਦੁਕਾਨ ਕੌਣ ਸਾਂਭੂ ਸਾਡੀ?
ਦੁਕਾਨ 'ਚ ਚਾਰ ਦਿਨ ਸਾਡੀਆਂ ਫਸਲਾਂ ਵੀ ਤਾਂ ਪਈਆਂ ਹੀ ਨੇ। ਉਹ ਡੱਲੇ ਵਾਲਾ ਦਾ ਉੱਥੇ ਵਿਚਾਰੇ ਦਾ ਕੌਣ ਸਾਂਭ ਰਿਹਾ? ਬ- ਬੁੱਢਾ ਜਰਨੈਲ ਹੈ, ਸਾਰਾ ਟੱਬਰ ਉੱਥੇ ਪਿਆ, ਭੁੱਖ ਹੜਤਾਲ ਤੇ ਪਿਆ। ਕਿਹਦੇ ਵਾਸਤੇ? ਆਪਣੇ ਵਾਸਤੇ ਪਿਆ।
ਉਹ ਜਿਹੜਾ ਭਾਈ ਉਹ ਖ ਖਨੌਰੀ ਬਾਰਡਰ ਤੇ ਬੈਠਾ
ਹਾਂ, ਮਰਨ ਵਰਤੇ ਅੱਜ ਚਾਲੀ ਦਿਨਾਂ ਤੋਂ ਉੱਤੇ ਹੋ ਗਿਆ, ਕੁਛ ਅੰਨ ਆ- ਅੰਨ ਪਾਣੀ ਨਹੀਂ ਖਾਧਾ ਹੈਗਾ।
ਹੈ। ਚਾਲੀ। ਹਾਏ
ਆਪਾਂ ਤਾਂ ਰੋਜ਼ ਢਿੱਡ ਭਰ ਕੇ ਪੈ ਜਾਂਦੇ ਆ।
ਭਾਈ, ਇੱਕ ਟਾਈਮ ਰੋਟੀ ਨਾ ਮਿਲੇ ਮਰ ਜਾਂਗੇ।
ਹੁਣ ਤੂੰ ਐਂ ਹੀ ਸੋਚ ਲੈ ਵੀ ਉਹ ਕਿਵੇਂ ਸਾਰ ਰਿਹਾ, ਉਹ ਉਹਨੂੰ ਕਿਹੜਾ ਇਕੱਲੇ ਨੂੰ ਮਿਲ ਜੂਗਾ ਕੁਛ?
ਚੱਲ ਨਾ ਭਾਈ, ਰੱਬ ਨੂੰ ਪਤਾ ਤਾਂ ਭਾਈ।
ਉਹ ਪ੍ਰਮਾਤਮਾ ਸਾਥ ਦੇਵੇ, ਸਾਡੀ ਬੇਨਤੀ ਹੈ, ਤੁਸੀਂ ਸਾਡੇ ਨਾਲ ਚੱਲੋ।
ਹਾਂ ਕੋਈ ਨਹੀਂ ਭਾਈ, ਅਸੀਂ ਨਹੀਂ ਬਿਆਨਬਾਜ਼ੀ ਦੇਵਾਂਗੇ ਜੀ, ਕੁਛ ਨਹੀਂ ਕਰਾਂਗੇ ਭਾਈ। ਅੱਖਾਂ ਖੋਲ ਤੇ ਸੁਣਦਾ ਭਾਈ ਮੇਰੀਆਂ।
ਹਾਂ, ਹੁਣ ਤੁਸੀਂ ਕੱਲ੍ਹ ਨੂੰ ਚੱਲੋ, ਅਸੀਂ ਜਾਵਾਂਗੇ, ਸਾਡੇ ਨਾਲ ਚੱਲੋ ਉੱਥੇ।
ਹਾਂ ਭੇਜ ਦੂ ਭਾਈ, ਮੈਂ ਬਾਗ ਜੀ ਨਾ ਮਿਲਾ, ਮੁੰਡਾ ਬਾਗ ਜੀ ਨਹੀਂ ਮਿਲਾ।
ਹਾਂ, ਜਿਹੜਾ ਇੱਕ ਜਣਾ ਵਗ ਜਾਓ, ਇੱਕ ਜਣਾ ਦੁਕਾਨ ਖੋਲ ਲਿਓ, ਉਹ ਵੀ ਜ਼ਰੂਰੀ ਆ।
ਹਾਂ ਭਾਈ, ਹਾਂ।
ਤੁਹਾਡਾ ਦੇਖ ਰੁਜ਼ਗਾਰ ਹੈ, ਤੁਸੀਂ ਉਹਦੇ ਸਿਰ ਤੋਂ ਹੀ ਖਾਣਾ ਹੈ, ਉਹ ਵੀ ਜ਼ਰੂਰੀ ਆ, ਉਹ ਵੀ ਸਾਂਭੋ।
ਹਾਂ ਭਾਈ, ਹਾਂ ਹਾਂ। ਹਾਂ ਭਾਈ, ਹਾਂ।
ਇੱਕ ਦਿਨ ਲਾ ਕੇ ਆ ਜਿਓ ਚਾਹੇ।
ਹਾਂ ਭਾਈ, ਹਾਂ। ਐਂ ਸਾਰਾ ਸੌਦਾ ਤੁਸੀਂ ਲੈ ਕੇ ਜਾਂਦੇ, ਤੁਸੀਂ ਸੌਦਾ ਨਹੀਂ ਲੈ ਕੇ ਜਾਓਗੇ, ਸਾਡਾ ਢਿੱਡ ਕਿੱਥੋਂ ਚੱਲੂਗਾ?
ਜੇ ਹੁਣ ਆ- ਹਾਂ, ਇਹੀ ਗੱਲ ਹੈ ਬਸ।
ਸਾਡਾ ਢਿੱਡ ਕਿੱਥੋਂ ਚੱਲੂ ਭਾਈ, ਸੌਦਾ ਨਹੀਂ ਲੈ ਕੇ ਜਾਓਗੇ ਤੁਸੀਂ ਪ੍ਰਧਾਨ ਜੀ?
ਕਿਉਂ ਬਾਈ?
ਆਹੀ ਸਮਝਾਉਂਦੇ ਆ ਜੀ ਆਪਾਂ ਜੱਦੇ ਇਹਨਾਂ ਨੂੰ।
ਹਾਂ ਜੀ ਹਾਂ, ਹੋਰ ਜੀ।
ਇਹੀ ਗੱਲ ਹੈ। ਜੇ ਆਪਾਂ ਹੀ ਨਾ ਰਹੇ, ਤੇਰੀ ਦੁਕਾਨ ਤੇ ਕੌਣ ਆਊਗਾ?
ਹਾਂ।
ਹਾਂ ਭਾਈ, ਕੁਛ ਨਹੀਂ ਹੋਣਾ, ਮੈਂ ਭੁੱਖਾ ਮਰ ਜੂੰਗਾ।
ਮੋਦੀ ਲੈਣ ਆਇਆ ਕਰੂਗਾ ਜਾਂ ਅਡਵਾਨੀ ਲੈਣ ਆਇਆ ਕਰਨਗੇ ਤੇਰੇ ਸੌਦਾ?
ਨਾ ਨਾ, ਮੋਦੀ ਨਾ ਭਾਈ। ਨਾ ਨਾ ਭਾਈ, ਮੈਂ ਭੁੱਖੇ ਮਰ ਜਾ ਜਵਾਕ।
ਜੇ ਕਿਸਾਨ ਹੀ ਨਹੀਂ ਰਹੇ, ਮਜ਼ਦੂਰ ਹੀ ਨਾ ਰਹੇ ਪਿੰਡ 'ਚ,
ਹਾਂ ਭਾਈ, ਮੈਂ ਜਵਾਕ ਕਿੱਥੋਂ ਭਲਾਉਂਗਾ? ਮੈਂ ਕੀ ਦਵਾਈ ਦੇ ਬੁੱਟੀ ਤੋਂ ਪੈਸੇ ਕਿੱਥੋਂ ਆਉਣਗੇ?
ਹਾਂ, ਇਹੀ ਗੱਲ ਹੈ ਵੀ ਤੂੰ ਇਹ ਫੇਰੇ ਤੇਰਾ ਢਿੱਡ ਚੱਲੂਗਾ ਜੇ ਅਸੀਂ ਆ।
ਇਹ ਤੁਹਾਡੇ ਕਹਿਣ ਦਾ ਮਤਲਬ ਭਾਈ ਸਾਰਾ ਤਾਣਾ ਬਾਣਾ ਇਹ ਕਿਸਾਨਾਂ ਤੋਂ ਆ।
ਕਿਸਾਨਾਂ ਤੋਂ ਚੱਲਦਾ ਹੈ।
ਹਾਂ ਭਾਈ, ਤਾਂ ਹੀ ਭਾਈ ਜਦੋਂ ਤੁਹਾਨੇ ਦਿੱਲੀ ਧਰਨੇ ਤੇ ਬੈਠੇ ਤੁਸੀਂ, ਸਾਡਾ ਸਾਰਾ ਬਾਜ਼ਾਰ ਸੁੰਨਾ ਪਿਆ ਸੀ।
ਹਾਂ।
ਅਸੀਂ ਸੋਚਿਆ ਵੀ ਕਾਹਤੋਂ ਪਤੀ ਕਾਹਤੋਂ ਘਾਟਾ ਪੈ ਗਿਆ।
ਹੈ ਹੈਗਾ ਤੇ ਬਾਜ਼ਾਰ 'ਚ ਕੋਈ ਕੌਂ ਪੈਂਦੇ ਤੇ ਕੌਂ।
ਨਾ ਭਾਈ, ਨਾ ਭਾਈ।
ਅਸੀਂ ਤਾਂ ਮਜ਼ਦੂਰਾਂ ਨੂੰ ਵੀ ਕਹਿੰਦੇ ਆ ਵੀ ਹਰੇਕ ਬੰਦੇ ਤੁਸੀਂ ਜਾਓ, ਜ਼ਿਮੀਂਦਾਰਾਂ ਦਾ ਇਕੱਲਾ ਥੋੜ੍ਹੀ ਕੰਮ ਹੈ,
ਹਾਂ ਭਾਈ, ਹਾਂ ਭਾਈ,
ਦੇਖ, ਮਜ਼ਦੂਰ ਵੀ ਸਾਡੇ ਨਾਲ ਨੇ ਜੇ
ਮਜ਼ਦੂਰਾਂ। ਹਾਂ ਹਾਂ
ਹਾਂ ਭਾਈ, ਹਾਂ ਭਾਈ, ਹਾਂ
ਤਾਂ ਅਸੀਂ ਆ, ਮਜ਼ਦੂਰ ਸਾਡੇ ਨਾਲ ਨੇ,
ਹਾਂ, ਤਾਂ ਅਸੀਂ ਹਾਂ।
ਹਾਂ ਭਾਈ,
ਹੂੰ, ਉਹਨਾਂ ਨਾਲ।
ਅਸੀਂ ਉਹਨਾਂ ਨਾਲ ਆ। ਲਾਲੇ ਆੜਤੀਏ, ਜਿੰਨੇ ਵੀ ਵਪਾਰੀ ਵਰਗਾ ਜੋ ਵੀ ਹੈ, ਜਿਹੜਾ ਹੁਣ ਤੈਨੇ ਸੈਲਰ ਲਾ ਰੱਖਿਆ, ਮੰਨ ਲਓ ਟ੍ਰੇਨਾਂ ਬੰਦ ਹੋ ਜਾਂਦੀਆਂ ਨੇ, ਫਿਰ ਤੂੰ ਚੌਲ ਵੇਚ ਲੇਗਾ?
ਹਾਂ ਭਾਈ, ਹਾਂ ਭਾਈ, ਹਾਂ ਭਾਈ, ਲਾਏ। ਹਾਂ ਭਾਈ। ਨਾ ਭਾਈ, ਮੈਂ ਚੌਲ ਕਿੱਥੋਂ ਬਚੂਗਾ ਮੇਰੇ?
ਵਗ ਜਾਣਗੀਆਂ, ਉਹ ਉੱਥੇ ਪਏ ਖਰਾਬ ਹੋ ਜਾਣਗੇ।
ਨਾ, ਮੈਂ ਕਿੱਥੋਂ ਵੇਚੂ ਭਾਈ? ਨਾ।
ਫਿਰ ਇਹੀ ਹੈ ਵੀ ਆਪਾਂ ਨੂੰ ਕਿਉਂ ਰੋਕਣ ਦੀ ਉਹ ਹੋਵੇ, ਇਹ ਨੌਬਤ ਆਵੇ ਉੱਥੇ ਸਾਰੇ ਜੇ ਜਿਹੜੇ ਕਾਨੂੰਨ ਨੇ ਆਪਣੇ ਉਹ ਮੰਨ ਲਵੇ ਮੋਦੀ, ਆਪਾਂ ਆਪਦਾ ਖੁਸ਼ੀ ਖੁਸ਼ੀ ਘਰ ਨੂੰ ਆਈਏ।
ਹਾਂ ਭਾਈ,
ਆਪਾਂ ਨੂੰ ਸਾਨੂੰ ਕਿਹੜਾ ਉੱਥੇ ਰਾਤਾਂ ਕੱਟਣ ਦਾ ਚਾਅ ਹੈ।
ਹਾਂ ਭਾਈ, ਹਾਂ। ਲਾ ਤਾਂ ਦੋ ਘੜੀ ਬੰਦਾ ਰਿਸ਼ਤੇਦਾਰ ਚ ਨਹੀਂ ਲੈਂਦਾ।
ਹੁਣ ਤੂੰ ਬਸ ਐਂ ਕਰ, ਬੋਲ ਰਾਮ ਰਾਮ, ਚੱਲ ਆਪਾਂ ਚੱਲੀਏ।
ਹਾਂ, ਚੱਲ ਚੱਲੀਏ।
ਬਈ ਚਾਹ ਤਾਂ ਪੀ ਲਓ ਭਾਈ ਪ੍ਰਧਾਨ, ਚਾਹ
ਨਹੀਂ, ਹੁਣ ਆਪਾਂ
ਨਾ ਨਹੀਂ, ਨਾ ਨਾ,
ਪੀ ਲਓ ਭਾਈ।
ਹੁਣ ਆਪਾਂ ਦੂ ਹੋਰ ਬੰਦਿਆਂ ਨੂੰ ਵੀ ਕਹਿ ਦਈਏ, ਫਿਰ ਆਪਾਂ ਚੱਲਦੇ ਆਂ। ਲੈ ਤੇਰਾ ਫੇਸ ਵਾਸ਼।
ਆਹ ਰੱਖ ਦੇ ਇੱਥੇ।
ਸੇਠ ਚਾਹ ਦਾ।
ਇਹ ਲੈ ਜਾ ਭਾਈ ਕੋਈ।
ਆਹ ਦੇਖੋ, ਮੇਰੀ ਗੱਲ ਸੁਣੋ, ਮੈਂ ਤਾਂ ਹੈਗਾ ਜੀ ਦੂ ਆਹ ਆਹ ਜਿਹੜੇ ਆਹੋ ਨੇ ਦੂਏ ਪ੍ਰਧਾਨ ਬਣੇ ਹੋਏ, ਮੈਂ ਤਾਂ ਉਹਨਾਂ ਚੋਂ ਆ।
ਠੀਕ ਆ ਜੀ, ਠੀਕ ਆ। ਅੱਛਾ ਜੀ।
ਪਤਾ ਕੀ ਗੱਲ ਹੈ ਜੀ, ਇਹ ਮੈਨੂੰ ਵਿਚਾਰੇ ਇਕੱਠੇ ਕਰਕੇ ਹੱਥ ਬੰਨ੍ਹ ਕੇ ਲਿਆਏ ਨੇ ਵੀ ਤੁਸੀਂ ਚੱਲੋ ਜੀ, ਆਪਾਂ ਦਿੱਲੀ ਚੱਲਦੇ ਹਾਂ,
ਹਾਂਜੀ। ਨਹੀਂ, ਤੁਸੀਂ ਸਾਰੇ ਸੂਝਵਾਨ ਬੈਠੇ ਹੋ ਜੀ, ਤੁਹਾਨੂੰ ਮੈਂ ਢਾਲ ਦਊਂਗਾ ਜੀ, ਜਿਵੇਂ ਤੁਸੀਂ ਕਹੋਗੇ ਮੈਂ ਦਊਂ ਤੁਹਾਡੇ ਨਾਲ ਢਾਲ, ਤੁਹਾਡੇ ਨਾਲ ਖੜਾ ਜੀ ਮੈਂ।
ਫਿਰ ਤੁਸੀਂ ਵੀ ਸਾਡੇ ਨਾਲ ਰਹੋ। ਫਿਰ ਠੀਕ ਹੈ, ਫਿਰ ਕ- ਜੇ ਇਕੱਲਾ ਇਕੱਲਾ ਬੰਦਾ ਐ ਤਿਆਰ ਹੋਵੇ, ਫਿਰ ਤਾਂ ਆਪਾਂ ਮੋਦੀ ਨੂੰ ਢਾਹ ਲਾਂਗੇ।
ਹਾਂਜੀ ਹਾਂਜੀ ਹਾਂਜੀ। ਆ ਮੋਦੀ। ਅੱਛਾ ਭਾਈ, ਹੁਣ ਧੰਨੇ ਕਹਿੰਦੇ ਤੁਸੀਂ?
ਹਾਂ, ਆਪਾਂ ਚੱਲੀਏ ਬਸ ਫਿਰ ਹੁਣ ਕੱਲ ਨੂੰ ਆਪਾਂ ਹੋਰਾਂ ਲਵੇ ਜਾ ਕੇ ਆਪਾਂ ਨਾ ਸਾਰਿਆਂ ਨੂੰ ਸੁਚੇਤ ਕਰਕੇ ਆਪਾਂ ਇਕੱਠੇ ਹੋ ਕੇ ਚੱਲੀਏ ਉੱਥੇ।
ਹਾਂ ਭਾਈ, ਠੀਕ ਆ ਭਾਈ। ਭਾਗਸ਼ਾਹ ਵੀ ਚੱਲੂ ਨਾਲ?
ਹਾਂ ਹਾਂ,
ਉਹ ਸੇਠ ਮੇਰਾ, ਆਪਾਂ ਉਹ ਬੁੱਢੇ ਜਰਨੈਲ ਦੀ ਖਬਰ ਲਈਏ ਕੋਈ ਚੱਕ ਕੇ ਬਾਰਡਰ ਤੇ।
ਹਾਂ ਭਾਈ, ਹਾਂ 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 ਭਾਈ, ਚੱਲੂ ਤੁਹਾਡੇ ਨਾਲ ਚੱਲੂ ਮੈਂ। ਤੁਹਾਡੀ ਅੱਖਾਂ ਖੋਲਤੀਆਂ ਮੇਰੀਆਂ ਆਪਣਾ। ਇਹ ਭਾਈ ਭਾਰਤੀ ਕਿਸਾਨ ਯੂਨੀਅਨ ਏਕਤਾ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ। ਆ ਜਾਓ ਜੀ ਫਿਰ, ਆ ਜਾਓ। ਬਹੁਤ ਬਹੁਤ ਤੁਹਾਡਾ ਧੰਨਵਾਦ, ਆ ਜਾਓ।
ਸਾਰੀ।
ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰੋ ਤੇ ਸਾਡੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।